ਅੱਛਾ, ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਡਿਬੇਟ ਦੇ ਵਿੱਚ ਤੁਸੀਂ ਕਾਫੀ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਾਏ, ਕਾਫੀ ਸਵਾਲ ਚੁੱਕੇ। ਤੁਹਾਡੇ ਲੀਡਰਾਂ ਦਾ ਮਤਲਬ ਕਿ ਧਰਮ ਨਹੀਂ ਹੁੰਦਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇੱਕ ਦੋ ਦਿਨ ਪਹਿਲਾਂ ਇਲਜ਼ਾਮ ਲਾਉਂਦੇ ਹੋ, ਤੀਜੇ ਦਿਨ ਉਸੇ ਪਾਰਟੀ ਸ਼ਾਮਲ ਹੋ ਜਾਂਦੇ ਹੋ? ਹੂੰ।
ਕਮੀਆਂ ਹਰ ਇੱਕ ਮਾ ਹੁੰਦੀਆਂ ਹੈ, ਉਹ ਕਮੀਆਂ ਹੈਗੀਆਂ ਹੈ।
ਹਾਂਜੀ।
ਸਾਡੇ ਪਾਸ
ਹੂੰ ਕਿਹੜੀ ਕਿਹੜੀ ਕਮੀਆਂ ਰੱਖੀਆਂ ਤੁਸੀਂ ਮੰਤਰੀ ਅਨਮੋਲ ਮਾਨ ਕੋਲ, ਕਿ ਇਹ ਕਮੀਆਂ ਤੁਹਾਡੀਆਂ ਕਿ ਸਾਨੂੰ ਪਾਰਟੀ ਵਿੱਚ ਸ- ਸਵਾਲ ਲੋਕਾਂ ਸੁਣਨੇ ਪੈਣਗੇ, ਸੁਣਨੇ ਪੈ ਰਹੇ ਨੇ? ਤਾਂ ਉਹ ਕਿਹੜੇ ਕਿਹੜੇ ਸਵਾਲ ਸੀ, ਅੱਜ ਖੁਲਾਸੇ ਕਰੋ ਕਿ ਤਾਂ ਮੈਂ ਜੁਆਇਨ ਉਸ ਸ਼ਰਤਾਂ ਤੇ ਕੀਤੀ ਹੈ ਪਾਰਟੀ ਆਮ ਆਦਮੀ ਪਾਰਟੀ। ਜਗਮੋਹਨ ਸਿੰਘ ਕੰਗ ਕਾਰਨ ਬਣਿਆ ਤੁਹਾਡਾ ਪਾਰਟੀ ਛੱਡਣ ਦਾ ਫਿਰ?
ਹਾਂ, ਬਿਲਕੁਲ ਸਹੀ ਹੈ।
ਉਹਨਾਂ ਕਰਕੇ ਤੁਸੀਂ ਤੁਹਾਡਾ ਕੱਦ ਬਣਿਆ ਸੀ ਕਿ ਤੁਸੀਂ ਕਹਿ ਰਹੇ ਕਿ ਮੈਂ ਉਹਨੂੰ ਗੁਰੂ ਮੰਨਦਾ
ਅਸੀਂ ਕੰਮ ਆਧਾਰ ਤੇ ਕੱਦ ਬਣਿਆ ਸਾਡਾ, ਅਸੀਂ ਕੋਈ ਫੋਟੋ ਵਾਲੇ ਲੀਡਰ ਨਹੀਂ ਸੀ।
ਹੂੰ ਤਾਂ ਜਗਮੋਹਨ ਸਿੰਘ ਕੰਗ ਦਾ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਨੁਕਸਾਨਦਾਇਕ ਹੋ ਗਿਆ ਕਾਂਗਰਸ ਵਾਸਤੇ ਜਾਂ ਫਿਰ ਫਾਇਦਾ ਹੋਇਆ?
ਤੇਜੀ ਜੀ, ਇਹ ਗੱਲ ਤਾਂ ਤੁਹਾਨੂੰ ਚਾਰ ਤਰੀਕ ਨੂੰ ਪਤਾ ਲੱਗੂਗੀ।
ਇਹ ਇਸਤੇਮਾਲ ਕਰਦਾ ਜਗਮੋਹਨ ਸਿੰਘ ਕੰਗ ਹਰ ਬੰਦੇ ਨੂੰ।
ਬਿਲਕੁਲ ਸਹੀ ਗੱਲ ਹੈ, ਇਸਤੇਮਾਲ ਜਦ ਉਹ ਮਾੜਾ ਜਿਹਾ ਉੱਪਰ ਨੂੰ ਹੋਣ ਲੱਗਦਾ ਤੇ ਜਦੋਂ ਉਸ ਤਰ੍ਹਾਂ ਹੀ ਉਹਨੂੰ ਜਦੇ ਡਾਊਨ ਕਰ।
ਹੂੰ ਹੂੰ ਤੁਹਾਨੂੰ ਵੀ ਇਸਤੇਮਾਲ ਕਰਿਆ?
ਬਿਲਕੁਲ ਕਰਿਆ ਹਲਕਾ ਨੂੰ।
ਪਾਰਟੀ ਛੱਡ ਕੇ ਜਿਹੜਾ ਸਤਾਰਾਂ ਸਾਲ ਬਾਅਦ ਤੁਸੀਂ ਕਾਂਗਰਸ ਨੂੰ ਆਮ ਆਦਮੀ ਪਾਰਟੀ ਹੀ ਕਿਉਂ ਚੁਣੀ ਹੈ? ਕਿਉਂਕਿ ਤੁਹਾਡੇ ਤੱਕ ਸਾਨੂੰ ਇਹ ਵੀ ਪਤਾ ਲੱਗਿਆ ਕਿ ਬੀਜੇਪੀ ਅਪਰੋਚ ਕਰ ਰਹੀ ਸੀ। ਲੋਕ ਸਭਾ ਚੋਣਾਂ ਦੇ ਵਿੱਚ ਕਾਫੀ ਪਾਰਟੀਆਂ ਦੇ ਆਗੂ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾਣ ਲੱਗੇ ਸੀ, ਤਾਂ ਇਸ ਨੂੰ ਲੈ ਕੇ ਇੱਕ ਨਹੀਂ ਹਰ ਪਾਰਟੀ ਦੇ ਵਿੱਚ ਇਹੀ ਦਸਤੂਰ ਚੱਲ ਪਿਆ ਸੀ ਕਿ ਉਹਨਾਂ ਪਾਰਟੀਆਂ ਦੇ ਵਿੱਚ ਉਹਨਾਂ ਦੀ ਪੁੱਛ ਨਹੀਂ ਹੋ ਰਹੀ, ਜਿਸ ਨੂੰ ਲੈ ਕੇ ਉਹ ਨਾਰਾਜ਼ ਨਜ਼ਰ ਆ ਰਹੇ ਸੀ। ਨਾਰਾਜ਼ ਤੋਂ ਬਾਅਦ ਦੂਜੀ ਪਾਰਟੀ ਦਾ ਪੱਲਾ ਫੜ ਲੈਂਦੇ ਸੀ। ਤਾਂ ਕਾਫੀ ਵੱਡੇ ਚਿਹਰੇ ਵੀ ਗਏ, ਕਾਫੀ ਯੂਥ ਆਗੂ, ਕਾਫੀ ਵਰਕਰ ਵੀ ਜਿਹੜੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਗਏ ਸੀ। ਪਰ ਇੱਕ ਇਦਾਂ ਦਾ ਚਿਹਰਾ ਜੋ ਕਿ ਸਤਾਰਾਂ ਸਾਲ ਕਾਂਗਰਸ ਦੇ ਵਿੱਚ ਰਿਹਾ, ਕਾਫੀ ਲੋਕਾਂ ਦੇ ਨਾਲ ਲਗਾਵ ਸੀ, ਮੈਂਬਰ ਪੰਚਾਇਤ ਵੀ ਰਹੇ, ਦੂਜੇ ਪਾਸੇ ਕਾਂਗਰਸ ਦੇ ਵਿੱਚ ਯੂਥ ਹਲਕਾ ਖਰੜ ਦੇ ਪ੍ਰਧਾਨ ਵੀ ਰਹੇ, ਤਾਂ ਇਹ ਕਾਫੀ ਜਿਹੜੇ ਅਹੁਦੇ ਵੀ ਮਿਲੇ ਤੇ ਨਾਲ ਦੀ ਨਾਲ ਲੋਕਾਂ ਦੇ ਨਾਲ ਵਿਚਰੇ ਵੀ ਸੀ। ਤਾਂ ਉਸ ਚਿਹਰੇ ਨੇ ਲੋਕ ਸਭਾ ਚੋਣਾਂ ਹੋਣ ਤੋਂ ਪਹਿਲਾਂ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਮੰਤਰੀ ਅਨਮੋਲ ਗਗਨ ਮਾਨ ਨੇ ਉਹਨਾਂ ਨੂੰ ਗਲ ਵਿੱਚ ਸਰੋਪਾ ਪਾ ਕੇ ਸਨਮਾਨਿਤ ਕੀਤਾ ਹੈ ਤੇ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਹੈ। ਤੇ ਗੱਲਬਾਤ ਕਰਾਂਗੇ, ਰਾਣਾ ਕੁਸ਼ਲਪਾਲ ਸਾਡੇ ਨਾਲ ਨੇ, ਜਿਹੜੇ ਖਿਜ਼ਰਾਬਾਦ ਦੇ ਵਿੱਚ ਜਾਂ ਫਿਰ ਹਲਕਾ ਖਰੜ ਦੇ ਵਿੱਚ ਕਾਫੀ ਨਾਮੀ ਚਿਹਰੇ ਨੇ, ਯੂਥ ਆਗੂ ਨੇ ਤੇ ਸਾਡੇ ਨਾਲ ਨੇ, ਅੱਜ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਰਾਣਾ ਜੀ।
ਤੇ ਜੀ ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ, ਤੁਹਾਡੇ ਐਚ ਬੀ ਚੈਨਲ ਦਾ ਵੀ ਤੁਹਾਡੇ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੈਨੂੰ ਬੁਲਾਇਆ।
ਅੱਛਾ, ਸਤਾਰਾਂ ਸਾਲ ਤੁਸੀਂ ਕਾਂਗਰਸ ਦੇ ਵਿੱਚ ਰਹੇ, ਸਤਾਰਾਂ ਸਾਲ ਦੇ ਵਿੱਚ ਤੁਸੀਂ ਕਾਂਗਰਸ ਯੂਥ ਪ੍ਰਧਾਨ ਖਰੜ ਵੀ ਰਹੇ, ਦੂਜੇ ਪਾਸੇ ਪੰਚਾਇਤ ਮੈਂਬਰ ਵੀ ਰਹੇ। ਇਹ ਕਿਵੇਂ ਦਾ ਮੋੜ ਆ ਗਿਆ ਕਿ ਤੁਹਾਨੂੰ ਇੱਕਦਮ ਹੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਨਾ ਪੈ ਗਿਆ?
ਤੇਜੀ ਜੀ, ਵੈਸੇ ਤਾਂ ਜਦ ਤੇ ਮੇਰੀ ਵੋਟ ਬਣੀ ਹੈ ਅਠਾਰਾਂ ਸਾਲ ਦੀ, ਮੈਂ ਸਭ ਤੋਂ ਪਹਿਲਾਂ ਸਿਰਫ ਕਾਂਗਰਸ ਨੂੰ ਵੋਟ ਪਾਈ ਹੈ।
ਹੂੰ ਹਾਂਜੀ ਹਾਂਜੀ।
ਤੇ ਜਦ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਪਹਿਲੀ ਵਾਰ ਮੈਂਬਰ ਪੰਚਾਇਤ ਬਣਿਆ
ਹਾਂਜੀ।
ਤੇ ਮੈਂ ਸਮਰਥਕ ਵੀ ਕਾਂਗਰਸ ਪਾਰਟੀ ਨੂੰ ਦਿੱਤਾ ਸੀ, ਮੈਂ ਆਜ਼ਾਦ ਖੜਿਆ ਸੀ, ਮੁਹੱਲੇ ਨਾਲ ਆਜ਼ਾਦ ਖੜਿਆ ਸੀ, ਮੈਂ ਕੋਈ ਪਾਰਟੀ ਨਹੀਂ।
ਹੂੰ
ਜਿਹੜੀ ਤੁਸੀਂ ਅੱਜ ਗੱਲ ਕਹਿ ਰਹੇ ਵੀ ਸਤਾਰਾਂ ਸਾਲ ਬਾਅਦ, ਜਿਸ ਵੀ ਮੇਰਾ ਦਿਲ ਦੀ ਗੱਲ ਪੁੱਛੀਏ ਤਾਂ ਮੇਰਾ ਮਨ ਤੇ ਮੇਰੀ ਆਤਮਾ ਰੋਈ ਹੈ।
ਹੂੰ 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 ਹੂੰ
ਇਹੋ ਜਿਹੇ ਕਾਰਨ ਪੈਦਾ ਕਰਦੇ
ਹੂੰ
ਕਿ ਮੈਨੂੰ ਪਾਰਟੀ ਛੱਡਣੀ ਪਈ ਹੈ। ਨਹੀਂ ਮੇਰਾ ਜੀਅ ਨਹੀਂ ਕਰਦਾ ਸੀ ਕਿ ਮੈਂ ਪਾਰਟੀ ਦੇ ਵਿੱਚ ਸੇਵਾ ਕਾਂਗਰਸ ਪਾਰਟੀ ਦੀ ਇੰਨੀ ਕਰੀ ਹੈ
ਹੂੰ
ਤੇ ਨਾ ਰਾਤ ਦੇਖੀ ਨਾ ਦਿਨ ਦੇਖਿਆ, ਨਾ ਆਪਣਾ ਪਰਿਵਾਰ ਦੇਖਿਆ, ਨਾ ਆਪਣਾ ਕਾਰੋਬਾਰ ਦੇਖਿਆ।
ਹੂੰ
ਤੇ ਜਦ ਵੀ ਹੁਕਮ ਹੋਇਆ ਪਾਰਟੀ ਦਾ, ਜਾਂ ਦਿੱਲੀ ਦੇ ਧਰਨੇ ਲਾਣੇ ਸੀ, ਜਾਂ ਪੰਜਾਬ ਮਾ ਕਿਤੇ ਵੀ ਲਾਣੇ ਸੀ, ਜਾਂ ਕੋਈ ਆਪਣੇ ਉਹਦਾ ਚੱਲਿਆ ਆਪਣਾ ਏਅਰਪੋਰਟ ਦਾ ਨਾਂ ਤੇ ਚੱਲਿਆ ਸੀ, ਉੱਥੇ ਅਸੀਂ ਧਰਨੇ ਖਾਏ, ਲਾਠੀਆਂ ਖਾਈਆਂ, ਪਰਚੇ ਕਰਵਾਏ ਤੇ ਝੂਠੇ ਪਰਚੇ ਸਕੂਲ ਦੇ ਹੋਏ, ਲੱਕੜੀ ਚੋਰ ਵੀ ਬਣਾਇਆ ਗਿਆ ਸਾਨੂੰ ਸਰਕਾਰ ਨੇ।
ਹੂੰ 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 ਬੋਲੋ। ਹੂੰ ਹੂੰ ਹਾਂਜੀ ਹਾਂਜੀ।
ਤੇ ਅੱਜ ਜਿਹੜੀ ਨੌਬਤ ਆਈ ਹੈ ਤੇਜੀ ਜੀ, ਮੈਂ ਤੁਹਾਨੂੰ ਅਸਲ ਦੱਸਦਾ, ਮੈਨੂੰ ਰੋਣਾ ਆਉਂਦਾ ਏ ਕਿ ਮੈਂ ਇੱਕ ਆਪਣੀ ਮਾਂ ਜਿਸ ਤਰ੍ਹਾਂ ਹੁੰਦੀ ਨਾ, ਕਹਿੰਦੇ ਨਾ ਮਾਂ ਦੀ ਸੇਵਾ ਕਰਦੇ ਆ, ਮੈਂ ਉੱਦਾਂ ਪਾਰਟੀ ਦੀ ਵੀ ਸੇਵਾ ਕਰੀ ਹੈ।
ਹੂੰ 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 ਹੂੰ
ਉਹਦੇ ਖਾਸ ਖਾਸ ਮੈਂ ਕੰਗ ਸਾਹਿਬ ਦੀ ਜ਼ਿਆਦਾ ਸੇਵਾ ਕਰੀ ਹੈ ਪਾਰਟੀ ਨਾਲ।
ਅੱਛਾ। ਹੂੰ
ਜਗਮੋਹਨ ਸਿੰਘ ਕੰਗ ਨੂੰ ਇੱਕ ਮੈਂ ਗੁਰੂ ਵੀ ਮੰਨਦਾ ਸੀ ਤੇ ਬੰਨੀ ਜੀ ਨੂੰ ਮੈਂ ਇੱਕ ਆਪਣਾ ਭਰਾ ਵੀ ਮੰਨਦਾ ਸੀ।
ਹੂੰ ਹੂੰ
ਪਰ ਮੈਨੂੰ ਨਹੀਂ ਪਤਾ ਸੀ ਵੀ ਮੇਰੇ ਨਾਲ ਇਹ ਇੱਦਾਂ ਕਰਾਂਗੇ, ਉਹਨਾਂ ਦੇ ਮਨ ਦੇ ਅੰਦਰ ਕੋਈ ਚੋਰ ਹੈਗਾ ਏ।
ਹੂੰ
ਮੇਰੇ ਨੂੰ ਕੋਈ ਨਹੀਂ ਪਤਾ ਸੀ, ਮੈਨੂੰ ਕੰਗ ਸਾਹਿਬ ਦਿਖਦੇ ਸੀ ਤੇ ਬੰਨੀ ਵੱਡਾ ਇੱਕ ਭਰਾ ਦੀ।
ਹੂੰ
ਤੇ ਮੈਂ ਤੁਹਾਨੂੰ ਦੱਸਦਾ, ਇਹ ਗੱਲ ਅੱਜ ਯਾਦ ਆਉਂਦੀ ਹੈ ਮੈਨੂੰ ਰਾਜਵੀਰ ਸਿੰਘ ਪਟਿਆਲਾ ਜੀ ਦੀ।
ਹੂੰ
ਜਦ ਮੇਰੇ 'ਤੇ ਲੱਕੜੀ ਚੋਰੀ ਦਾ ਪਰਚਾ ਹੋਇਆ ਸੀ ਸਕੂਲ ਦਾ, ਤੇ ਅਸੀਂ ਧਰਨਾ ਮਾਰ ਸੀ, ਨਵੀਂ ਨਵੀਂ ਸਾਡੀ ਉਹ ਸੀ ਯੂਥ ਦੀ ਅਸੀਂ, ਤੇ ਮੈਨੂੰ ਕੰਗ ਸਾਹਿਬ ਦਾ ਮੈਨੂੰ ਕੰਗ ਸਾਹਿਬ ਕਹਿੰਦੇ ਪਰਚਾ ਤੇਰੇ 'ਤੇ ਹੋ ਗਿਆ, ਤੂੰ ਬਾਹਰ ਰਹਿ ਜਦ ਤੱਕ ਹਰਿਆਣੇ ਮਾ, ਵੀ ਜਦ ਤੱਕ ਤੇਰੀ ਐਂਟੀਸੈਮਿਟਿਕ ਬੇਲ ਨਹੀਂ ਹੁੰਦੀ।
ਹੂੰ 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 ਹੂੰ
ਉਹਦੇ ਬਾਅਦ ਅਸੀਂ ਪਰਸੋਂ ਨੂੰ ਧਰਨਾ ਮਾਰਨਾ ਹੈ ਮੋਹਾਲੀ ਜਾ ਕੇ ਉੱਥੇ ਐਸ ਪੀ ਦਫ਼ਤਰ, ਤੇ ਆਪਣੇ ਜਿੰਨੇ ਤੇਰੇ ਬੰਦੇ ਆ ਤੇ ਉਹਨਾਂ ਨੂੰ ਇਕੱਠ ਕਰਕੇ ਦੋ ਸੌ ਬੰਦਾ ਲੈ ਕੇ ਜਾਣਾ, ਇਕੱਠ ਕਰਨਾ ਆਪਣਾ ਪੂਰਾ ਬੱਸਾ ਬੁੱਸਾ ਭਰ ਕੇ ਜਾਣਾ।
ਹੂੰ ਹਾਂਜੀ ਹਾਂਜੀ। ਹੂੰ
ਮੈਂ ਠੀਕ ਹੈ ਜੀ।
ਹੂੰ
ਤੇ ਉਸ ਟਾਈਮ ਮੈਂ ਕਰਿਆ ਜੀ, ਸਾਡੇ ਪ੍ਰਧਾਨ ਹੁੰਦੇ ਉਸ ਕਾਰ ਦੇ ਪਰਮ ਬੇਦਵਾਨ, ਅੱਜ ਸਮਾਜ ਸੇਵੀ ਆ ਉਹ, ਤੇ ਰਾਜਵੀਰ ਪਟਿਆਲਾ ਜੀ, ਹੋਰ ਜਿੰਨੇ ਸਿਆਸੀ ਲੀਡਰ, ਮੈਂ ਸਾਰਿਆਂ ਨੂੰ ਫੋਨ ਲਾਤੇ ਬੇਧੜਕੋ ਰਾਤ ਨੂੰ ਵੀ ਸਵੇਰੇ ਅਸੀਂ ਅੱਠ ਨੌ ਵਜੇ ਨਿਕਲਣਾ।
ਹੂੰ ਹਾਂਜੀ। ਹੂੰ ਹਾਂਜੀ।
ਤੇ ਮੈਨੂੰ ਸਵੇਰੇ ਸੱਤ ਵਜੇ ਕੰਗ ਸਾਹਿਬ ਦਾ ਫੋਨ ਆ ਰਿਹਾ, ਕੁਸ਼ਲਪਾਲ ਜੀ ਤੁਸੀਂ ਮੈਸੇਜ ਲਾਤੇ?
ਹੂੰ
ਮੈਂ ਕਿਹਾ ਜੀ ਲਾਤੇ। ਕੀ ਕਿਹਨੂੰ ਲਾਏ? ਮੈਂ ਕਿਹਾ ਜੀ ਫਲਾਣੇ ਫਲਾਣੇ। ਕੰਗ ਸਾਹਿਬ ਅੱਗ ਬਬੂਲਾ ਹੋ ਗਏ ਜਦੇ ਵੀ ਤੁਸੀਂ ਰਾਜਵੀਰ ਪਟਿਆਲੇ ਨੂੰ ਕਿਉਂ ਕਿਹਾ, ਪਰਮ ਵੇਦ ਨੂੰ ਕਿਉਂ ਕਿਹਾ, ਮੈਂ ਮਰ ਗਿਆ, ਫਲਾਣਾ ਇਹ ਹੈ।
ਹੂੰ
ਮੈਂ ਜੀ ਕੰਗ ਸਾਹਿਬ ਮੈਨੂੰ ਨਹੀਂ ਪਤਾ, ਹੈ ਤਾਂ ਸਾਡੇ ਪਾਰਟੀ ਦੇ ਬੰਦੇ ਹੋ, ਜੇ ਮੈਨੂੰ ਤੁਸੀਂ ਪਹਿਲਾਂ ਦੱਸਦੇ ਮੈਂ ਲਾਂਦਾ ਨਾ ਕੁਛ ਭਾਜੀ, ਜਿਸ ਤਰ੍ਹਾਂ ਮਰਜ਼ੀ ਕਰੋ, ਤੇ ਮੈਂ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਾ, ਉਹ ਧਰਨੇ ਮੈਂ ਆਣੇ, ਤੂੰ ਜਵਾਬ ਦਿਓ ਜਿਸ ਤਰ੍ਹਾਂ ਮਰਜ਼ੀ।
ਹੂੰ ਹੂੰ
ਮੈਂ ਕਿਹਾ ਕਿੱਦਾਂ ਦੇਵਾਂ?
ਹੂੰ ਹੂੰ
ਤੁਸੀਂ ਕਹੋ ਜੀ। ਕਹਿੰਦਾ ਵੀ ਅਸੀਂ ਪ੍ਰੈਸ ਕਾਨਫਰੰਸ ਕਰਨੀ, ਅਸੀਂ ਕੋਈ ਧਰਨਾ ਨਹੀਂ ਮਾਰਨਾ।
ਹੂੰ
ਚਲੋ ਜਿਸ ਤਰ੍ਹਾਂ ਮੈਨੂੰ ਕੰਗ ਸਾਹਿਬ ਨੇ ਕਿਹਾ ਮੈਂ ਉੱਦਾਂ ਹੀ ਕਹਿ ਤਿਆ ਰਾਜਵੀਰ ਪਟਿਆਲਾ ਜੀ ਨੂੰ ਇਹਨਾਂ ਨੂੰ।
ਹੂੰ ਅੱਛਾ ਜੀ।
ਚਲੋ ਦੂਏ ਦਿਨ ਦੇਖੋ ਉਹਨੂੰ ਧਰਨਾ ਨਾ ਮਾਰਿਆ, ਖਬਰ ਲੱਗੀ, ਖਬਰ ਲੱਗੀ ਤੇ ਮੈਨੂੰ ਤੇ ਤੀਏ ਚੌਥੇ ਦਿਨ ਰਾਜਵੀਰ ਪਟਿਆਲਾ ਜੀ ਕਿਸੇ ਪ੍ਰੋਗਰਾਮ ਤੇ ਮਿਲ ਗਏ।
ਹੂੰ ਹੂੰ
ਕਹਿੰਦੇ ਰਾਣਾ ਜੀ ਤੁਸੀਂ ਰਾਣੇ ਵਾਲੀ ਗੱਲ ਨਹੀਂ ਕਰੀ।
ਹੂੰ
ਚਲੋ ਮੈਂ ਅੰਕਲ ਜੀ ਕਿਹਾ, ਮੈਂ ਕਿਹਾ ਅੰਕਲ ਜੀ ਗੱਲ ਇਹ ਹੈ, ਮੈਂ ਤੁਹਾਨੂੰ ਅੱਜ ਸਪਸ਼ਟ ਗੱਲ ਕਰ ਦਿੰਦਾ ਵੀ ਮੇਰੇ ਪਾਸ ਦੋਗਲੀ ਨੀਤੀ ਹੈ ਨਹੀਂ, ਵੀ ਮੈਂ ਤੁਹਾਨੂੰ ਵੀ ਹਾਂ ਕਰੀ ਜਾਵਾਂ ਉੱਧਰ ਵੀ ਕਰੀ ਜਾਵਾਂ, ਵੀ ਇਹ ਕੱਲ੍ਹ ਨੂੰ ਕੋਈ ਲਕੀਰ ਵੱਜਣੀ ਤਾਂ ਮੈਂ ਕੰਗ ਸਾਹਿਬ ਦੀ ਲਕੀਰ 'ਤੇ ਖੜਨਾ ਹੈ, ਵੀ ਮੈਂ ਕੰਗ ਸਾਹਿਬ ਨਾਲ ਰਹਿਣਾ, ਵੀ ਮੈਂ ਤੁਹਾਨੂੰ ਐਵੇਂ ਕਹਾ ਜੀ ਵੀ ਅਸੀਂ ਉਹਨਾਂ ਨਾਲ ਰਹਿਣਾ ਜੀ।
ਹੂੰ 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 ਹਾਂਜੀ, ਹਾਂ, ਹੂੰ
ਚਲੋ ਉਹਨਾਂ ਨੇ ਮੈਨੂੰ ਉਸ ਟਾਈਮ ਕਿਹਾ, ਕਹਿੰਦਾ ਰਾਣਾ ਜੀ ਗੱਲ ਇਹ ਹੈ ਤੁਸੀਂ ਬੰਦੇ ਵਧੀਆ ਹੈ, ਪਰ ਚੁਆਇਸ ਤੁਹਾਡੀ ਗਲਤ ਹੋ ਗਈ, ਤੁਸੀਂ ਯਾਦ ਰੱਖਿਓ ਕਿਸੇ ਜ਼ਿੰਦਗੀ ਦੇ ਅੰਦਰ ਨਾ ਤੁਹਾਨੂੰ ਮੇਰੀ ਗੱਲ ਅੱਜ ਕਹੀ ਵੀ ਯਾਦ ਆਊ।
ਹੂੰ ਹੂੰ ਹੂੰ।
ਤੇ ਅੱਜ ਤੁਹਾਨੂੰ ਨਾ ਮੈਨੂੰ ਯਾਦ ਆ ਰਹੀ ਰਾਜਵੀਰ ਪਟਿਆਲਾ ਦੀ, ਵਾਕਈ ਉਹਨਾਂ ਨੇ ਸਹੀ ਗੱਲ ਕਹੀ ਸੀ।
ਜਿਹੜੀ ਉਸ ਸਮੇਂ ਗੱਲ ਕਹੀ ਸੀ ਕਿ ਹਾਂ ਤੁਸੀਂ ਗਲਤ ਫੈਸਲਾ ਲੈ ਲਿਆ, ਗਲਤ ਬੰਦੇ ਦੀ ਚੋਣ ਕਰ ਲਈ, ਹੂੰ
ਹਾਂ ਸਹੀ ਗੱਲ, ਗਲਤ ਫੈਸਲਾ ਲਿਆ, ਗਲਤ ਬੰਦੇ ਦੀ ਚੋਣ ਕਰੀ। ਤੇ ਇਲੈਕਸ਼ਨ ਹੋਇਆ, ਕੰਗ ਸਾਹਿਬ ਨੂੰ ਟਿਕਟ ਨਹੀਂ ਮਿਲੀ, ਕੰਗ ਸਾਹਿਬ ਨੇ ਪਾਰਟੀ ਛੱਡੀ, ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ।
ਹੂੰ ਹੂੰ ਹੂੰ
ਅਸੀਂ ਕਾਂਗਰਸ ਪਾਰਟੀ ਦੇ ਵਿੱਚ ਖੜ੍ਹੇ ਰਹੇ।
ਹੂੰ
ਉਹਤੇ ਬਾਅਦ ਜੁਆਇਨਿੰਗ ਕਰੀ ਕੰਗ ਸਾਹਿਬ ਨੇ, ਹੁਣ ਵਿਜੇਂਦਰ ਸਿੰਗਲਾ ਜੀ ਦਾ ਐਮ ਪੀ ਇਲੈਕਸ਼ਨ ਹੋ ਗਿਆ ਅਤੇ ਇਹਨਾਂ ਜੁਆਇਨਿੰਗ ਕਰ ਲਈ।
ਹੂੰ ਹਾਂਜੀ,
ਅਤੇ ਅਸੀਂ ਪਹਿਲਾਂ ਵੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਜੇ ਵਿਜੇਂਦਰ ਸਿੰਗਲਾ ਜੀ ਨੂੰ ਵੀ ਜੇ ਕੰਗ ਸਾਹਿਬ ਤੁਹਾਨੂੰ ਫਾਇਦਾ ਲੱਗਦਾ ਤਾਂ ਆ ਜਾਓ, ਕੋਈ ਗੱਲ ਨਹੀਂ, ਆਪਾਂ ਉਹਨਾਂ ਦਾ welcome.
ਹੂੰ
ਸਾਡੀ ਜਿਹੜੀ ਨਾਰਾਜ਼ਗੀ ਹੈਗੀ ਆ ਉਹ ਹੈਗੀ ਆ ਕੰਗ ਸਾਹਿਬ ਨਾਲ, ਕੋਈ ਗੱਲ ਨਹੀਂ।
ਹੂੰ ਹੂੰ
ਅਤੇ ਚਲੋ welcome party joining ਕਰੀ ਅਤੇ ਮੈਨੂੰ ਕੰਗ ਸਾਹਿਬ ਦਾ ਫੋਨ ਆਇਆ, ਕੰਗ ਸਾਹਿਬ ਕਹਿੰਦੇ ਕੁਸ਼ ਭਾਜੀ ਮੈਂ ਜੁਆਇਨਿੰਗ ਕਰ ਲਈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ, ਵਧੀਆ ਕਰਿਆ ਕੰਗ ਸਾਹਿਬ।
ਹੂੰ
ਕਹਿੰਦਾ ਕੁਸ਼ ਗੱਲ ਇਹ ਆ ਵੀ ਆਪਾਂ ਇਕੱਠੇ ਕੰਮ ਕਰਨਾ। ਮੈਂ ਕਿਹਾ ਠੀਕ ਆ, ਬਿਲਕੁਲ ਕਰਾਂਗੇ ਆਪਾਂ, ਕੋਈ ਚੱਕਰ ਨਹੀਂ।
ਹੂੰ
ਅਤੇ ਮੈਂ ਕਿਹਾ ਮੇਰਾ ਬੰਨੀ ਦੋਹਾਂ ਦੇ ਅਸੀਂ ਘਰ ਬੈਠ ਗੱਲ ਕਰਨਾ ਚਾਹੁੰਦੇ। ਮੈਂ ਕਿਹਾ ਕੋਈ ਨਹੀਂ, ਜਦ ਮਰਜ਼ੀ ਤੁਹਾਡਾ ਘਰ ਆ, ਜਦ ਮਰਜ਼ੀ ਆਓ।
ਹੂੰ
ਅਤੇ ਮੈਨੂੰ ਸ਼ਾਮ ਨੂੰ ਬੰਨੀ ਦਾ ਫੋਨ ਆਇਆ ਵੀ ਕੁਸ਼ਲਪਾਲ ਜੀ ਮੈਂ ਕੱਲ੍ਹ ਚਾਰ ਵਜੇ ਆਉਣਾ ਤੁਹਾਡੇ ਘਰ ਬਈ, ਪਰ ਅਸੀਂ ਦੋਹੇ ਜਣੇ ਗੱਲ ਕਰਨੀ ਬੈਠ ਕੇ।
ਹੂੰ
ਮੈਂ ਠੀਕ ਹੈ ਜੀ।
ਹੂੰ
ਸਾਡੀ ਗੱਲ ਹੋਈ ਤੇ ਜੀ ਬੈਠ ਕੇ ਘੰਟਾ ਗੱਲ ਚੱਲੀ ਹੈ।
ਹੂੰ
ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕੋਈ ਨਾਰਾਜ਼ਗੀ ਕੋਈ ਨਹੀਂ, ਇਹ ਇਲੈਕਸ਼ਨ ਜਿਹੜਾ ਹੈਗਾ ਇਹ ਇਹ ਸਿੰਗਲਾ ਜੀ ਦਾ, ਤੁਹਾਡਾ ਨਹੀਂ ਹੈ, ਅਤੇ ਕੋਈ ਗੱਲ ਨਹੀਂ, ਆਪਾਂ ਡਟ ਕੇ ਮਦਦ ਕਰਨੀ ਹੈ ਸਿੰਗਲਾ ਜੀ ਦੀ।
ਹੂੰ ਹੂੰ
ਅਤੇ ਜਿਹੜੇ ਨਾਰਾਜ਼ਗੀ ਹੈਗੇ ਉਹ ਹੈਗੇ, ਕੋਈ ਗੱਲ ਨਹੀਂ, ਛੱਡੋ ਕੰਗ ਸਾਹਿਬ। ਮੈਂ ਕਿਹਾ ਆਪਾਂ ਕੋਈ ਗੱਲ ਨਹੀਂ ਬੰਨੀ ਜੀ ਭਰਾ ਜੀ, ਆਪਾਂ ਤੁਹਾਡੀ ਪਹਿਲਾਂ ਵੀ ਸੇਵਾ ਕਰੀ ਹੈ, ਕੋਈ ਗੱਲ ਨਹੀਂ, ਸਿੰਗਲਾ ਜੀ ਚੱਲਣਾ ਹੈ ਅਤੇ ਆਪਾਂ ਰਲ ਕੇ ਚੱਲਣਾ।
ਹੂੰ ਬਿਲਕੁਲ। ਹੂੰ
ਕਹਿੰਦੇ ਵੀ ਜਿਹੜੀ ਤੁਹਾਡੀ ਮੀਟਿੰਗ ਹੈ ਖਿਦਰਾਬਾਦ, ਇਹ ਮੈਨੂੰ ਪਤਾ ਵੀ ਤੁਸੀਂ ਰੱਖੀ ਹੋਈ ਸੀ, ਸਾਡੇ ਪ੍ਰਧਾਨ ਜੀਤੀ ਜੀ ਹੈ, ਇਹ ਉਹਨਾਂ ਨੇ ਸੱਤ ਮੀਟਿੰਗਾਂ ਲਈਆਂ ਸੀ, ਮੈਂ ਵੀ ਨਾਲ ਨਾਲ ਸੀ ਜਾਂ ਰੋਪੜ ਸੀ ਗਏ।
ਹੂੰ ਹੂੰ ਅੱਛਾ ਜੀ।
ਚਲੋ ਕੰਗ ਸਾਹਿਬ ਨੇ ਸਿੰਗਲਾ ਜੀ ਜ਼ੋਰ ਮਾਰੇ, ਮੇਰਾ ਖਿਦਰਾਬਾਦ ਸਹੁਰੇ ਦਾ ਪਿੰਡ ਹੈ ਅਤੇ ਸਵਾਲੀ ਅਤੇ ਮੁੰਦੋ ਵੀ ਮੈਂ ਇਹ ਤਿੰਨ ਮੀਟਿੰਗਾਂ ਵਿੱਚ ਜਾਣਾ ਹੈ।
ਹੂੰ
ਅਤੇ ਮੈਨੂੰ ਵੀ ਫੋਨ ਆਏ, ਮੈਂ ਜੀ ਕੋਈ ਗੱਲ ਨਹੀਂ, ਮੈਂ ਜੀ ਪ੍ਰਧਾਨ ਜੀ ਜੇ ਉਹ ਕਹਿੰਦੇ ਆ ਕੋਈ ਗੱਲ ਨਹੀਂ ਵੀ ਆਪਾਂ ਸਾਂਝੇ ਰਲ ਕੇ ਕਰ ਲੂੰਗੇ।
ਬਿਲਕੁਲ।
ਗੱਲ ਬੈਠ ਕੇ ਹੋ ਗਈ ਤੇ ਮੈਨੂੰ ਕਹਿੰਦਾ ਵੀ ਜੇ ਇੰਤਜ਼ਾਮ ਉਹਦਾ ਕਿਰਪਾਲ ਨੂੰ ਨਾ ਕਰ ਲਵੇ। ਮੈਂ ਕਿਹਾ ਜੀ ਕੋਈ ਇਤਰਾਜ਼ ਨਹੀਂ, ਆਪਾਂ ਸਨੇਹ ਮੈਸੇਜ ਲਾ ਦੇਂਗੇ, ਸਾਰਿਆਂ ਨੂੰ ਇਕੱਠੇ ਕੰਮ ਕਰਾਂ।
ਹੂੰ। ਬਿਲਕੁਲ।
ਤੇ ਬਾਰਾਂ ਵਜੇ ਦੇ ਮੈਨੂੰ ਕਰੀਬ ਫੋਨ ਆ ਰਿਹਾ ਉੱਥੇ ਦੇ, ਕਿਸੇ ਨੇ WhatsApp ਤੇ ਮੈਨੂੰ ਮੈਸੇਜ ਪਾਇਆ ਫੋਟੋ ਵੀ ਰਾਣਾ ਕੁਛ ਮੀਟਿੰਗ ਤੁਹਾਡੀ ਸਾਂਝੀ ਆ ਕਿ ਕੱਲੀ ਕੰਗ ਸਾਹਿਬ ਕਿਰਪਾਲ ਦੀ ਹੈ?
ਹੂੰ। ਹੂੰ।
ਮੈਂ ਕਿਹਾ ਕੀ ਚੱਕਰ ਹੋ ਗਿਆ? ਕਹਿੰਦਾ ਬੈਨਰ ਲੱਗਿਆ ਹੋਇਆ ਜੀ, ਐਸਾ ਕੱਲੀ ਕਿਰਪਾਲ ਦੀ ਫੋਟੋ ਲੱਗੀ ਹੋਈ ਹੈ।
ਅੱਛਾ।
ਤੇ ਮੇਰੇ ਨਾਲ ਦੇ ਬੰਦੇ ਸਾਰੇ ਗੁੱਸਾ ਹੋ ਗਏ, ਇਲਾਕੇ ਦੇ ਮੈਨੂੰ ਫੋਨ ਆਏ ਤੇ ਇੱਦਾਂ ਦਾ ਗੱਲ ਫੈਲ ਗਈ ਜਦੇ।
ਹੂੰ।
ਤੇ ਮੈਂ ਕਿਹਾ ਨਹੀਂ ਨਹੀਂ, ਕਹਿੰਦਾ ਵੀ ਨਹੀਂ ਨਹੀਂ ਤੁਹਾਨੂੰ WhatsApp ਤੇ ਭੇਜੀ, ਚੈੱਕ ਕਰੋ ਫੋਟੋ।
ਹੂੰ।
ਬਾਕੀ ਦੇਖਿਆ ਮੈਂ ਤਾਂ ਲਾਈ ਹੋਈ। ਇੱਕ ਪਾਸਾ ਤਾਂ ਕੰਗ ਸਾਹਿਬ ਕਹਿ ਰਹੇ ਵੀ ਆਪਾਂ ਸਿੰਗਲਾ ਜੀ
ਇਕੱਠ- ਆਪਾਂ ਕ- ਇਕੱਠੇ ਇਕੱਠੇ ਹੋ ਕੇ ਕੰਪੇਨ ਕਰਨੀ ਹੈ। ਹੂੰ।
ਹਾਂ ਇਕੱਠੇ ਹੋ ਕੇ ਕਰਨੀ, ਇੱਕ ਪਾਸੇ ਤੁਸੀਂ ਇੱਕ ਬੰਦੇ ਦੀ ਫੋਟੋ ਲਾ ਰਹੇ ਆ, ਫੋਟੋ ਨਾ ਲਾਉਂਦੇ
ਹੂੰ। ਹੂੰ। ਬਿਲਕੁਲ, ਕਿਸੇ ਦੇ ਵੀ ਨਾ ਲਾਉਂਦੇ, ਨਾ ਕਿਰਪਾਲ ਜੀ ਨਾ ਤੁਹਾਡੀ ਲਾਉਂਦੇ।
ਕਿੱਥੇ ਲਾਉਂਦੇ? ਹਾਂ, ਅੱਜ ਮੌਜੂਦਾ ਪ੍ਰਧਾਨ ਮਦਨ ਸਿੰਘ ਬਲਾਕ ਦਾ ਪ੍ਰਧਾਨ ਹੈ, ਉਹ ਮੌਜੂਦਾ ਪ੍ਰਧਾਨ, ਉਹਦੀ ਫੋਟੋ ਲਾਉਂਦੇ
ਹੂੰ। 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 ਬਿਲਕੁਲ।
ਤੇ ਸਾਨੂੰ ਕੋਈ ਇਤਰਾਜ਼ ਨਹੀਂ ਸੀ ਕਿ ਮੌਜੂਦਾ ਪ੍ਰਧਾਨ ਹੈ ਉਹ, ਹਲਕਾ ਸਾਬਕਾ ਦੋ ਵਾਰ ਪ੍ਰਧਾਨ ਅਸੀਂ ਉਸ ਕਾਂਗਰਸ ਦੇ ਰਹੇ, ਚਲੋ ਠੀਕ ਹੈ।
ਹੂੰ। ਹਾਂ। ਹੂੰ। ਹੂੰ। ਹੂੰ।
ਤੇ ਕਿਰਪਾਲ ਵੀ ਆਪਣਾ ਉਹਦਾ ਮਾਰਕੀਟ ਕਮੇਟੀ ਚੇਅਰਮੈਨ ਰਿਹਾ, ਉਹਦਾ ਕਿ ਥਾਪਿਆ ਵਾ, ਅਸੀਂ ਤਾਂ ਵੋਟਾਂ ਤੇ ਬਣੇ ਨਾ।
ਹੂੰ। ਹੂੰ। ਹੂੰ।
ਤੇ ਮੈਂ ਆਪਣੇ ਜਿਹੜੇ ਸਰਪੰਚ ਮੇਰੇ ਹੋਰ ਜਿੰਨੇ ਮੇਰੇ ਬੰਦੇ ਨਾਲ ਗੱਲ ਹੋਈ, ਉਹ ਕਹਿੰਦੇ ਕੁਛ ਬਈ ਜੇ ਤੂੰ ਜਾਂਦਾ ਏ ਅਸੀਂ ਤੇ ਤੈਨੂੰ ਨਾਰਾਜ਼।
ਹੂੰ। ਅੱਛਾ ਜੀ।
ਚਲੋ ਮੈਂ ਜਿੰਨੇ ਇਲਾਕੇ ਦੇ ਬੰਦੇ ਸੀ ਮੈਂ ਉਹਨਾਂ ਨੂੰ ਕਿਸੇ ਨੂੰ ਨਹੀਂ ਕਿਹਾ, ਉਹ ਆਏ ਸਾਰੇ ਸ਼ਾਮ ਨੂੰ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕੀ ਨੂੰ ਇਹ ਕਾਰਨ ਦੱਸਿਆ, ਉਹ ਸਾਰੇ ਨਾਰਾਜ਼ ਹੋ ਗਏ।
ਹੂੰ। ਹੂੰ।
ਕਹਿੰਦੇ ਕੁਛ ਭਾਜੀ ਇਹ ਤਾਂ ਨਹੀਂ, ਅਸੀਂ ਤਾਂ ਤੇਰੇ ਕਰਕੇ ਪਾਰਟੀ ਨਾਲ ਲੱਗੇ ਆ, ਵੀ ਇਹ ਗੱਲ ਆ ਵੀ ਅਸੀਂ ਉਹ ਨਹੀਂ ਕਰਨੀ।
ਹੂੰ।
ਚਲੋ ਜੀ ਸਾਡੀ ਤੇਜ਼ੀ ਗੱਲ ਚੱਲਦੀ ਚੱਲਦੀ ਚੱਲੀ ਗਈ ਹੈ। ਤੇ ਉਹਦੇ ਬਾਅਦ ਕੰਗ ਸਾਹਿਬ ਨੇ ਮੈਨੂੰ ਕੋਈ ਅਪਰੋਚ ਨਹੀਂ ਕਰੀ, ਉਹਨੂੰ ਸਿੰਗਲਾ ਜੀ ਦੇ ਫੋਨ ਆਏ ਦੱਸਿਆ, ਤੇ ਹੋਰ ਲੀਡਰਾਂ ਦਾ ਵੀ ਫੋਨ ਆਇਆ।
ਹੂੰ। ਹਾਂਜੀ।
ਪਰ ਤੇ ਜੀ ਦੁੱਖ ਬਹੁਤ ਹੈ ਪਾਰਟੀ ਛੱਡਣ ਦਾ, ਦੁੱਖ ਬਹੁਤ।
ਹੂੰ। ਹੂੰ। ਇਹ ਇਹ ਮੰਨ ਸਕਦੇ ਆ ਕੁਸ਼ਲਪਾਲ ਜੀ ਕਿ ਜਗਮੋਹਨ ਸਿੰਘ ਕੰਗ ਕਾਰਨ ਬਣਿਆ ਤੁਹਾਡਾ ਪਾਰਟੀ ਛੱਡਣ ਦਾ ਫਿਰ?
ਹਾਂ ਬਿਲਕੁਲ ਸਹੀ ਹੈ, ਉਹਨਾਂ ਕਰਕੇ ਮੈਨੂੰ ਪਾਰਟੀ ਛੱਡਣੀ ਪਈ।
ਉਹਨਾਂ ਕਰਕੇ ਤੁਸੀਂ ਤੁਹਾਡਾ ਕੱਦ ਬਣਿਆ ਸੀ ਕਿ ਤੁਸੀਂ ਕਹਿ ਰਹੇ ਕਿ ਮੈਂ ਉਹਨੂੰ ਗੁਰੂ ਮੰਨਦਾ ਆਪਣਾ।
ਦੇਖੋ ਠੀਕ ਹੈ, ਸਾਨੂੰ ਸੇਧ ਦਈ ਹੈ, ਅਸੀਂ ਗੁਰੂ ਮੰਨਦੇ ਆ,
ਹੂੰ। ਹੂੰ।
ਅਸੀਂ ਕੰਮ ਆਧਾਰ 'ਤੇ ਕੱਦ ਬਣਿਆ ਸਾਡਾ, ਅਸੀਂ ਕੋਈ ਫੋਟੋ ਵਾਲੇ ਲੀਡਰ ਨਹੀਂ ਸੀ, ਅਸੀਂ ਚਾਲਪਲੂਸ ਨਹੀਂ ਹੈ, ਅਸੀਂ ਕੰਮ ਕਰਕੇ ਦਿਖਾਇਆ ਤਾਂ ਸਾਡਾ ਕੱਦ ਬਣਿਆ।
ਹੂੰ। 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 ਹੂੰ।
ਇਲਾਕੇ ਮਾ ਰਾਣਾ ਕੁਸ਼ਲਪਾਲ ਨੂੰ ਸਾਰੇ ਜਾਣਦੇ ਆ ਵੀ ਰਾਣਾ ਕੁਸ਼ਲਪਾਲ ਜਿਹਦੇ ਨਾਲ ਖੜ ਗਿਆ, ਚਾਹੇ ਉਹ ਗਰੀਬ ਹੈ ਜਾਂ ਅਮੀਰ ਹੈ, ਉਹ ਛਾਤੀ ਤਾਣ ਕੇ ਖੜਦਾ।
ਹੂੰ। ਹੂੰ। ਹੂੰ।
ਜੇ ਗੋਲੀ ਪਹਿਲਾਂ ਉਹਦਾ ਵੱਜਣੀ, ਪਹਿਲਾਂ ਰਾਣੇ ਦਾ ਵੱਜੂਗੀ ਤਾਂ ਜਾ ਕੇ ਮੇਰੇ ਦੋਸਤ ਦਾ ਵੱਜੂਗੀ, ਚਾਹੇ ਉਹ ਮੇਰਾ ਦੋਸਤ ਅਮੀਰ ਹੈ ਚਾਹੇ ਉਹ ਗਰੀਬ ਹੈ, ਅਸੀਂ ਉਹਦੀ ਮਦਦ ਕਰਦੇ, ਅਸੀਂ ਅਮੀਰ ਗਰੀਬ ਨਹੀਂ ਦੇਖਦੇ ਅਸੀਂ ਰਾਣਾ ਕੁਸ਼।
ਹੂੰ। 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 ਅੱਛਾ, ਜਗਮੋਹਨ ਸਿੰਘ ਕੰਗ ਕਰਕੇ ਤੁਸੀਂ ਆਮ ਆਦਮੀ ਪਾਰਟੀ 'ਚ ਗਏ ਹੋ, ਤਾਂ ਜਗਮੋਹਨ ਸਿੰਘ ਕੰਗ ਦਾ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ ਨੁਕਸਾਨਦਾਇਕ ਹੋ ਗਿਆ ਕਾਂਗਰਸ ਵਾਸਤੇ ਜਾਂ ਫਿਰ ਫਾਇਦਾ ਹੋਇਆ?
ਤੇਜੀ ਦੀ ਇਹ ਗੱਲ ਤਾਂ ਤੁਹਾਨੂੰ ਚਾਰ ਤਰੀਕ ਨੂੰ ਪਤਾ ਲੱਗੂਗੀ ਵੀ ਫਾਇਦਾ ਹੋਇਆ ਨੁਕਸਾਨ ਹੋਇਆ।
ਅੱਛਾ।
ਇਹ ਸਿੰਗਲਾ ਜੀ ਨੂੰ ਪਤਾ ਲੱਗੂਗੀ ਵੀ ਇਹ ਫਾਇਦਾ ਹੋਇਆ ਨੂੰ ਨੁਕਸਾਨ ਹੋਇਆ ਇਹ ਚੀਜ਼ ਦਾ।
ਹੂੰ ਪਰ ਜਗਮੋਹਨ ਸਿੰਘ ਕੰਗ ਤਾਂ ਇਹ ਕਹਿੰਦੇ ਸੀ ਕਿ ਕਾਂਗਰਸ ਕਰਕੇ ਕੰਗ ਨਹੀਂ, ਕੰਗ ਕਰਕੇ ਕਾਂਗਰਸ ਹੈ। ਹਲਕੇ ਦੇ ਵਿੱਚ ਮੇਰੇ ਵੋਟਰ, ਮੇਰੇ ਸਪੋਰਟਰ ਮੇਰੀ ਸ਼ਾਨ ਹੈ, ਮੇਰਾ ਕੱਦ ਹੀ ਉਹ ਨੇ।
ਤੇ ਜੀ ਮੈਂ ਨਹੀਂ ਕਹਿੰਦਾ, ਜੇ ਕੰਗ ਸਾਹਿਬ ਨੂੰ ਇੰਨਾ ਮਾਣ ਸੀ,
ਹੂੰ
ਪਾਰਟੀ ਛੱਡਣ ਦੀ ਲੋੜ ਕੀ ਸੀ, ਆਜ਼ਾਦ ਖੜ੍ਹ ਜਾਂਦੇ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਬੀਜਿਆ ਹੋਇਆ ਮੈਂ ਕਿੰਨਾ ਕੁ ਹਲਕੇ ਮੈਂ।
ਹੂੰ ਹੂੰ
ਉਹਨਾਂ ਨੇ ਅੱਜ ਤੱਕ ਜਿਹੜਾ ਵਰਕਰ ਉਹਨਾਂ ਪਿੱਛੇ ਕੰਮ ਕਰਦਾ ਏ, ਉਹਨੂੰ ਉੱਠਣ ਨਹੀਂ ਦਿਆ, ਉਹਨੂੰ ਖਤਮ ਹੀ ਕਰਿਆ।
ਹਾਂ ਹਾਂ ਹੂੰ
ਜਿੰਨੇ ਮਰਜ਼ੀ ਤੁਸੀਂ ਦੇਖ ਲਓ, ਮੈਂ ਮਿਸਾਲ ਦੇ ਸਕਦਾ ਤੁਹਾਨੂੰ ਇਲਾਕੇ ਦੀ, ਮੈਂ ਖਿਦਰਾਬਾਦ ਦੀ ਦੇ ਸਕਦਾ ਏ।
ਹੂੰ ਅੱਛਾ ਜੀ। ਹੂੰ ਹੂੰ
ਮਾਨ ਸਿੰਘ ਸਰਪੰਚ ਸਦਾ ਹੀ ਉਹਨਾਂ ਲੱਗਿਆ ਹੋਇਆ ਸੀ, ਸਾਡੇ ਬਜ਼ੁਰਗ ਸੀ ਇੱਕ ਤਰ੍ਹਾਂ ਦੇ ਉਹ।
ਹਾਂਜੀ। ਹੂੰ
ਤੇ ਕਿਰਪਾਲ ਸਿੰਘ ਬਣੇ ਸਰਪੰਚ ਉੱਥੇ ਖਿਦਰਾਬਾਦ ਅਕਾਲੀ ਗੌਰਮੈਂਟ ਤੋਂ,
ਹੂੰ
ਉਹਨਾਂ ਜਾ ਕੇ ਜੱਫੀ ਪਾ ਲਈ ਕਿਰਪਾਲ ਸਿੰਘ ਨੂੰ। ਜਿਹੜਾ ਮਾਨ ਸਿੰਘ ਸਾਬਕਾ ਸਰਪੰਚ ਵਿਚਾਰਾ ਹਾਰਿਆ ਏ ਤੇ ਉਹਦੀ ਨੂੰਹ ਵੀ ਜਿੱਤੀ, ਆਪ ਵੀ ਜਿੱਤਦਾ ਆਇਆ ਏ, ਤੇ ਉਹ ਇੱਕ ਪਾਸਾ ਕਰਤਿਆ।
ਹੂੰ ਹੂੰ
ਇਹ ਕੰਗ ਸਾਹਿਬ ਦੀ ਨਾ ਸਦਾ ਤੇ ਹੀ ਪਾਲਿਸੀ ਰਹੀ ਹੈ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਸਤੇਮਾਲ ਕਰਦਾ ਜਗਮੋਹਨ ਸਿੰਘ ਕੰਗ ਹਰ ਬੰਦੇ ਨੂੰ।
ਬਿਲਕੁਲ ਸਹੀ ਗੱਲ ਹੈ, ਇਸਤੇਮਾਲ ਕਰਦਾ।
ਹੂੰ ਹੂੰ
ਜਦ ਉਹ ਮਾੜਾ ਜਿਹਾ ਉੱਪਰ ਨੂੰ ਹੋਣ ਲੱਗਦਾ ਤੇ ਜੋ ਉਸ ਤਰ੍ਹਾਂ ਹੀ ਉਹਨੂੰ ਜਦੇ ਡਾਊਨ ਕਰਦਾ।
ਹੂੰ ਤੁਹਾਨੂੰ ਵੀ ਇਸਤੇਮਾਲ ਕਰਿਆ?
ਬਿਲਕੁਲ ਕਰਿਆ ਜੀ, ਇਸਤੇਮਾਲ ਕਰਿਆ।
ਹੂੰ
ਮੈਨੂੰ ਕੰਗ ਸਾਹਿਬ ਅੱਜ ਕਹਿ ਦੇਵਾ ਮੈਂ ਕੰਗ ਸਾਹਿਬ ਦੇ ਕੋਈ ਪੈਸਾ ਲਿਆ ਹੋਵੇ, ਪਾਰਟੀ ਦੀ ਦੇਰਾ ਸੇਵਾ ਕਰੀਏ, ਆਪਣੇ ਪੱਲੇ ਦੇ ਖਰਚਾ ਕਰਿਆ ਏ।
ਹੂੰ ਹੂੰ ਹੂੰ
ਕੋਈ ਮੈਂ ਗੱਡੀ ਜਾਂ ਦਿੱਲੀ ਤੱਕ ਗਿਆ ਗੱਡੀਆਂ ਲੈ ਕੇ, ਮੈਨੂੰ ਕਹਿ ਦੇਵਾ ਕੰਗ ਸਾਹਿਬ ਮੈਂ ਤੇਲ ਨੂੰ ਪੈਸੇ ਦੇ ਹੋਊਂਗਾ ਕਦੇ ਕਿਆ ਹਲਕਾ ਨੂੰ।
ਹੂੰ ਹੂੰ ਪਾਰਟੀ ਛੱਡ ਕੇ ਜਿਹੜਾ ਸਤਾਰਾਂ ਸਾਲ ਬਾਅਦ ਤੁਸੀਂ ਕਾਂਗਰਸ ਨੂੰ ਆਮ ਆਦਮੀ ਪਾਰਟੀ ਹੀ ਕਿਉਂ ਚੁਣੀ ਹੈ? ਕਿਉਂਕਿ ਤੁਹਾਡੇ ਤੱਕ ਸਾਨੂੰ ਇਹ ਵੀ ਪਤਾ ਲੱਗਿਆ ਕਿ ਬੀਜੇਪੀ ਅਪਰੋਚ ਕਰ ਰਹੀ ਸੀ, ਬੀਜੇਪੀ ਦੇ ਨਾਲ ਤਾਂ ਕਾਫੀ ਮੀਟਿੰਗਾਂ ਤੁਹਾਡੇ ਘਰ ਵਿੱਚ ਹੋਈਆਂ, ਬਹੁਤ ਵਰਕਰਾਂ ਵੀ ਤੁਹਾਡੇ ਘਰ ਪਹੁੰਚੇ ਕਿ ਤੁਸੀਂ ਬੀਜੇਪੀ ਜੁਆਇਨ ਕਰੋ, ਇੱਕ ਹਿੰਦੂ ਚਿਹਰਾ ਹੋ, ਰਾਜਪੂਤ ਬਰਾਦਰੀ ਤੁਸੀਂ ਪ੍ਰਧਾਨ ਹੋ, ਉਹਦੇ ਵਿੱਚ ਵੀ ਤੁਹਾਡਾ ਕਾਫੀ ਹੋਲਡ ਹੈ, ਪਰ ਆਮ ਆਦਮੀ ਪਾਰਟੀ ਦੇ ਉੱਤੇ ਆਣ ਕੇ ਹੀ ਕਿਉਂ ਤੁਹਾਡੀ ਸੂਈ ਅਟਕੀ ਹੈ?
ਤੇ ਜੀ ਗੱਲ ਇਹ ਹੈ, ਜਿਹੜੀ ਕਿ ਆਮ ਆਦਮੀ ਪਾਰਟੀ ਹੈ,
ਹਾਂਜੀ।
ਤੁਸੀਂ ਦੇਖ ਰਹੇ ਹੈ ਕਮੀਆਂ ਹਰ ਇੱਕ ਮਾ ਹੁੰਦੀਆਂ, ਕੀਮਾ ਨਹੀਂ ਹੁੰਦੀਆਂ।
ਹੂੰ
ਕਮੀਆਂ ਦਾ ਜੇ ਧਰਤੀ ਦੇ ਅੰਦਰ ਭਗਵਾਨ ਆ ਉਹ ਵਿੱਚ ਵੀ ਹੋਈਆਂ ਏ, ਤੇ ਇਨਸਾਨ ਤਾਂ ਕੋਈ ਬੜੀ ਗੱਲ ਨਹੀਂ ਆ।
ਹਾਂਜੀ ਹਾਂਜੀ। ਹੂੰ
ਆਮ ਆਦਮੀ ਪਾਰਟੀ ਨੇ ਦੋ ਸਾਲ ਦੇ ਅੰਦਰ ਕਾਫੀ ਚੰਗੇ ਕੰਮ ਵੀ ਕਰੇ ਆ।
ਹੂੰ
ਜਿਹੜਾ ਬਾਕੀ ਤੁਹਾਡੀ ਗੱਲ ਸਹੀ ਹੈ ਵੀ ਜਿਹੜਾ ਮੈਨੂੰ ਬੀਜੇਪੀ ਵਾਲੇ ਦੀ ਬੜੀ ਆਫਰ ਆਈਆਂ, ਦਿੱਲੀ ਤੱਕ ਦੀ ਆਫਰ ਆਈਆਂ ਮੈਨੂੰ ਵੀ ਤੁਹਾਨੂੰ ਦਿੱਲੀ ਦੇ ਸੈਂਟਰ ਦੇ ਮਨੀਰ ਉਹਨਾਂ ਤੱਕ ਜੁਆਇਨਿੰਗ ਕਰਾਵਾਂਗੇ, ਕੱਲ੍ਹ ਨੂੰ ਤੁਹਾਨੂੰ ਹਲਕੇ ਦੀ ਤੁਸੀਂ ਬਾਗਡੋਰ ਸਾਂਭੋਗੇ, ਤੁਸੀਂ ਐਡਾ ਤੁਹਾਡਾ ਕੱਦ ਹੈ।
ਹੂੰ ਹਾਂਜੀ ਹਾਂਜੀ। ਹੂੰ ਬਿਲਕੁਲ।
ਅਤੇ ਪਰ ਜਦ ਮੈਂ ਸਲਾਹ ਮੇਰੇ ਵਰਕਰਾਂ ਨਾਲ ਮੇਰੇ ਹੋਰਾਂ ਨਾਲ ਹੋਈ ਹੈ, ਤੁਹਾਨੂੰ ਪਤਾ ਤੇ ਜੀ ਮੈਂ ਕੰਮ ਕਰਾਉਣ ਵਾਲਾ ਬੰਦਾ, ਮੈਂ ਘਰ ਬੈਠਣੇ ਵਾਲਾ ਨਹੀਂ।
ਹੂੰ ਹੂੰ
ਮੈਂ ਹਰੇਕ ਹਲਕੇ ਦਾ, ਪਿੰਡਾਂ ਦਾ, ਕਿਸੇ ਪੈਨਸ਼ਨਾਂ ਛੋਟੇ ਛੋਟਾ ਕੰਮ ਕਰਨ ਵਾਲਾ ਬੰਦਾ।
ਹੂੰ
ਅਤੇ ਜਦ ਮੈਂ ਸੋਚਿਆ ਤੇ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਗ੍ਰਾਫ ਬਹੁਤ ਵਧੀਆ ਚੱਲ ਰਿਹਾ ਉਹਨਾਂ ਦਾ, ਠੀਕ ਆ, ਕੁਛ ਗੱਲਾਂ ਉਹਨਾਂ ਦੀਆਂ ਹੈਗੀਆਂ ਏ, ਉਹ ਹੌਲੀ ਚਲੋ ਠੀਕ ਹੋ ਜਾਏਗੀਆਂ।
ਹੂੰ ਹੂੰ। ਹੂੰ।
ਤੇ ਜੇ ਅੱਜ ਤੁਸੀਂ ਬਿੱਲਾਂ ਦੀ ਗੱਲ ਕਰ ਲਓ ਜਾਂ ਹੋਰ ਕੰਮ ਕੰਮ ਕਰਨ ਦੀ ਗੱਲ ਕਰ ਲਓ, ਵੀ ਉਹ ਲੋਕ ਭਲਾਈ ਥੱਲੇ ਲੈ ਕੇ ਗੱਲ ਸੋਚ ਰਹੇ ਲੋਕਾਂ ਦੀ ਉਹ।
ਹੂੰ। ਹੂੰ। ਹੂੰ।
ਤੇ ਜਿਹੜੀ ਸਾਡੀ ਮੈਡਮ, ਸਾਡੀ ਭੈਣ ਕੈਬਨਿਟ ਮੰਤਰੀ ਗਗਨ ਮੋਹਨ ਮਾਨ ਜੀ, ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ।
ਹੂੰ। ਹੂੰ।
ਤੇ ਤਾਂ ਸਾਡਾ ਮਨ ਹੋਣਾ ਵੀ ਅਸੀਂ ਆਮ ਪਾਰਟੀ ਜੁਆਇਨ ਕਰੀਏ।
ਹੂੰ।
ਤੇ ਮੈਡਮ ਮਾਨ ਤੇ ਭਗਵੰਤ ਮਾਨ ਜੀ ਸਾਡੇ ਵੱਡੇ ਵਧੀਆ ਲੀਡਰ ਹੈ, ਉਹ ਥੱਲੇ ਦੇ ਉਤਰੇ, ਉਹਨਾਂ ਨੂੰ ਪਤਾ ਹੈ, ਤੁਸੀਂ ਜਾਣਦੇ ਹੋ, ਸੰਗਰੂਰ ਐਮਪੀ ਰਹੇ ਹੈ ਤੇ ਅੱਜ ਉਹ ਮੁੱਖ ਮੰਤਰੀ ਦੇ ਕੋਲ ਪਹੁੰਚ ਗਏ ਹੈ।
ਹੂੰ। ਹੂੰ।
ਤੇ ਇਹ ਸਾਡਾ ਕਾਰਨ ਹੋਇਆ ਵੀ ਅਸੀਂ ਉਹਨਾਂ ਨੂੰ
ਅੱਛਾ, ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਡਿਬੇਟ ਦੇ ਵਿੱਚ ਤੁਸੀਂ ਕਾਫੀ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਾਏ, ਕਾਫੀ ਸਵਾਲ ਚੁੱਕੇ। ਤੁਹਾਡੇ ਲੀਡਰਾਂ ਦਾ ਮਤਲਬ ਕਿ ਧਰਮ ਨਹੀਂ ਹੁੰਦਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇੱਕ ਦੋ ਦਿਨ ਪਹਿਲਾਂ ਇਲਜ਼ਾਮ ਲਾਉਂਦੇ ਹੋ, ਤੀਜੇ ਦਿਨ ਉਸੇ ਪਾਰਟੀ ਸ਼ਾਮਲ ਹੋ ਜਾਂਦੇ ਹੋ?
ਗੱਲ ਇਹ ਹੁੰਦੀ ਤੇਜੀ ਜੀ, ਜੇ ਮੈਂ ਤੁਹਾਨੂੰ ਹੁਣ ਕਹਿ ਕੇ ਹਟਿਆ, ਕਮੀਆਂ ਹਰ ਇੱਕ ਮਾ ਹੁੰਦੀਆਂ ਏ, ਉਹ ਕਮੀਆਂ ਹੈਗੀਆਂ ਏ।
ਹੂੰ। ਹਾਂਜੀ। ਹੂੰ।
ਜਾਂ ਸਾਡੀ ਮੀਟਿੰਗ ਹੋਈ ਹੈ ਤੇ ਅਸੀਂ ਦੱਸਿਆ ਮੈਡਮ ਨੂੰ
ਹੂੰ।
ਵੀ ਕੁਛ ਇਹ ਤੁਹਾਡੀਆਂ ਕਮੀਆਂ ਹੈਗੀਆਂ, ਇਹ ਤੁਹਾਨੂੰ ਦੂਰ ਕਰਨੀਆਂ ਪਊਗੀਆਂ।
ਹੂੰ। ਹੂੰ।
ਤੇ ਮੈਡਮ ਨੇ ਵੀ ਸਾਨੂੰ ਭਰੋਸਾ ਦਵਾਇਆ ਇਹ।
ਹੂੰ। ਕਿਹੜੀ ਕਿਹੜੀ ਕਮੀਆਂ ਰੱਖੀਆਂ ਤੁਸੀਂ ਮੰਤਰੀ ਅਨਮੋਲ ਮਾਨ ਕੋਲ ਕਿ ਇਹ ਕਮੀਆਂ ਤੁਹਾਡੀਆਂ ਕਿ ਸਾਨੂੰ ਪਾਰਟੀ ਦੇ ਵਿੱਚ ਸ- ਸਵਾਲ ਲੋਕਾਂ ਸੁਣਨੇ ਪੈਣਗੇ ਜਾਂ ਸੁਣਨੇ ਪੈ ਰਹੇ ਨੇ, ਤਾਂ ਉਹ ਕਿਹੜੇ ਕਿਹੜੇ ਸਵਾਲ ਸੀ, ਅੱਜ ਖੁਲਾਸੇ ਕਰੋ ਕਿ ਤਾਂ ਮੈਂ ਜੁਆਇਨ ਉਸ ਸ਼ਰਤਾਂ ਤੇ ਕੀਤੀ ਹੈ ਪਾਰਟੀ, ਆਮ ਆਦਮੀ ਪਾਰਟੀ ਜੁਆਇਨ।
ਸਾਡੀ ਭੈਣ ਜਿਹੜੇ ਦਫ਼ਤਰ ਹੈ, ਚਾਹੇ ਦੋ ਤਿੰਨੇ ਦਫ਼ਤਰ ਸਾਡੇ ਬਲਾਕ ਮਾਜਰੀ ਪੈਂਦੇ ਆ, ਉਹ ਹੈ ਉੱਥੇ ਕਾਰਨ ਇੱਕ ਆਮ ਵਰਕਰ ਦੀ ਨਾ, ਜਿਹੜੇ ਜਿਹੇ ਪਟਵਾਰੀ ਹੈ ਜਾਂ ਹੋਰ ਹੈ, ਇਹ ਸੁਣਾਈ ਨਹੀਂ ਕਰਦੇ।
ਹਾਂਜੀ। ਹੂੰ। ਹੂੰ। ਹੂੰ।
ਇਹਦਾ ਇੰਤਕਾਲ ਹੈ, ਮੈਂ ਉੱਥੇ ਵੀ ਗੱਲ ਕਹੀ ਸੀ, ਉਹ ਕੋਈ ਹੋਰ ਹੈ, ਇਹ ਕੰਮੇ ਨਹੀਂ ਹੋ ਰਹੇ ਉਹਨਾਂ ਵਿਚਾਰਿਆਂ ਦੇ।
ਹੂੰ। ਹੂੰ।
ਮੈਂ ਮੈਡਮ ਨੂੰ ਦੱਸੀ ਹੈ, ਉਹਨੇ ਨੌਲੇਜ ਮਾ ਨਹੀਂ ਲਿਆ ਗਿਆ, ਦੱਸਿਆ ਉਹਨਾਂ ਨੂੰ ਮੈਂ, ਕਹਿੰਦੀ ਮੇਰੀ ਨੌਲੇਜ ਤੇ ਹੈ ਨਹੀਂ ਹੈ।
ਹੂੰ। ਹੂੰ। ਹੂੰ।
ਤੇ ਮੈਂ ਦੱਸਿਆ ਵੀ ਇੱਦਾਂ ਦੇ ਵੀ ਇੰਤਕਾਲ ਹੈ, ਕਿਸੇ ਨਾ ਕਿਸੇ ਹੋਰ ਕਰਾਉਣਾ, ਛੋਟੇ ਛੋਟੇ ਕੰਮ ਹੈ, ਉਹ ਉਹ ਪਟਵਾਰੀ ਕਰੇ ਨਹੀਂ, ਮਿਲਦੇ ਨਹੀਂ।
ਹੂੰ।
ਕੋਈ ਪਟਵਾਰੀ ਬਠਿੰਡੇ ਦੇ ਆ ਗਿਆ, ਕੋਈ ਗੁਰਦਾਸਪੁਰ ਦੇ ਆ ਗਿਆ, ਕੋਈ ਕਿੱਥੇ ਦੇ ਆ ਗਿਆ, ਉਹ ਸੁਣਦਾ ਨਹੀਂ ਉਹ ਕਿ ਵੱਡੇ ਘਰਾਂ ਦੇ ਕਾਕੇ ਆ ਉਹ, ਤੇ ਉਹ ਆਮ ਉਹਦੀ ਵਰਕਰ ਦੀ ਕੀ ਸੁਣਾਈ, ਜੇ ਕੋਈ ਪੈਸੇ ਦੇ ਗਿਆ ਤਾਂ ਉਹਦਾ ਹੋ ਜਾਂਦਾ, ਨਹੀਂ ਉਹ ਵਿਚਾਰਾ ਰਹਿ ਜਾਂਦਾ।
ਹੂੰ। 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 ਹੂੰ।
ਮੈਂ ਉਹ ਦੱਸੀਆਂ ਵੀ ਇਹ ਕਮੀਆਂ ਹੈਗੀਆਂ ਏ।
ਹਾਂਜੀ।
ਤੇ ਮੈਡਮ ਨੇ ਸਾਨੂੰ ਭਰੋਸਾ ਦਵਾਇਆ ਵੀ ਪਹਿਲ ਦੇ ਆਧਾਰ ਤੋਂ ਇਲੈਕਸ਼ਨ ਹੋ ਲੈਣ ਦਿਓ, ਵੀ ਜਿਸ ਤਰ੍ਹਾਂ ਤੁਸੀਂ ਕਹੋਗੇ ਜਿਹੜੇ ਬੰਦੇ ਚੰਗੇ ਆ ਉਹ ਦਫ਼ਤਰ ਦੇ ਵਿੱਚ ਰਹਿਵਾਂਗੇ।
ਹੂੰ। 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 ਪਰ ਹੁਣ ਤੁਸੀਂ ਸਵਾਲ ਤਾਂ ਦੱਸਤੇ ਸਾਰੇ ਕਿ ਇਹ ਪ੍ਰੋਬਲਮ ਆ ਰਹੀਆਂ। ਕੱਲ੍ਹ ਨੂੰ ਜੇ ਤੁਹਾਡੇ ਕੋਲ ਕੋਈ ਵੀ ਵਰਕਰ, ਕੋਈ ਵੀ ਮੰਨ ਲਓ ਕਿ ਇਲਾਕੇ ਦਾ ਬੰਦਾ ਤੁਹਾਡੇ ਕੋਲ ਪ੍ਰੋਬਲਮ ਲੈ ਕੇ ਆਉਂਦਾ ਕਿ ਭਾਈ ਕੁਸ਼ਲਪਾਲ ਜੀ, ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਕਿ ਮੇਰੇ ਅਹ, ਤਹਿਸੀਲ ਦੇ ਵਿੱਚ ਇਹ ਕੰਮ ਨਹੀਂ ਹੋ ਰਿਹਾ, ਥਾਣੇ ਵਿੱਚ ਮੇਰੀ ਸੁਣਵਾਈ ਨਹੀਂ ਹੋ ਰਹੀ, ਆਵਾਜ਼ ਚੁੱਕੂਗੇ ਆਪਣੀ ਅ, ਪਾਰਟੀ ਦੇ ਖਿਲਾਫ?
ਬਿਲਕੁਲ ਜੀ, ਪਾਰਟੀ ਦੇ ਖਿਲਾਫ ਮੈਂ ਆਵਾਜ਼ ਚੱਕੂੰਗਾ, ਪਰ ਮੈਨੂੰ ਆਸ ਹੈ ਸਾਡੀ ਭੈਣ ਅਗਨ ਮਾਨ ਜੀ
ਹੂੰ। ਹੂੰ। ਹੂੰ।
ਵੀ ਇਹੋ ਜਿਹੀ ਨੌਬਤ ਨਹੀਂ ਆਉਣ ਦਊਂਗੀ। ਮੈਨੂੰ ਮੈਨੂੰ ਭਰੋਸਾ ਹੈ ਸਾਡੀ ਭੈਣ ਦੇ, ਉਹਨਾਂ ਮੈਨੂੰ ਭਰੋਸਾ ਦਵਾਇਆ, ਕੁਸ਼ਲਪਾਲ ਜੀ ਮੈਨੂੰ ਤੁਹਾਡੇ ਵਰਗੇ ਬੰਦੇ ਦੀ ਲੋੜ ਹੈ ਤੇ ਮੈਂ ਤੁਹਾਨੂੰ ਭਰੋਸਾ ਦਵਾਉਂਦੀ ਹੈ, ਤੁਸੀਂ ਮੇਰੇ 'ਤੇ ਭਰੋਸਾ ਕਰੋ।
ਹੂੰ। ਹੂੰ।
ਤੇ ਇਹੋ ਜਿਹੀ ਮੈਨੂੰ ਨੌਬਤ ਲੱਗਦੀ ਨਹੀਂ ਵੀ ਸਾਡੇ ਵਿੱਚ ਫਰਕ ਪਊਗਾ।
ਹੂੰ।
ਤੇ ਮੈਂ ਤੇਜੀ ਜੀ ਅੱਜ ਇਹ ਗੱਲ ਵੀ ਕਰਦਾ ਤੁਹਾਡੇ ਚੈਨਲ ਦੇ ਰਾਹੀਂ,
ਹੂੰ।
ਮੈਨੂੰ ਇਹ ਲੱਗਦਾ ਵੀ ਮੇਰੀ ਸਾਰੀ ਉਮਰ ਮੈਡਮ ਨਾਲ ਸਾਥ ਨਿਭੂਗਾ ਕਿ ਮੈਡਮ ਵੀ ਕੋਰੀ ਕਰਾਰੀ ਹੈ, ਉਹ ਵੀ ਅਸੂਲਾਂ ਦੀ ਪੱਕੀ ਹੈ, ਤੇ ਮੈਨੂੰ ਲੱਗਦਾ ਵੀ ਮੇਰੀ ਸਾਰੀ ਉਮਰ ਇੱਥੇ ਨਿਕਲੂਗੀ।
ਹੂੰ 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 ਅੱਛਾ, ਮੈਨੂੰ ਥੋੜਾ ਸੂਤਰਾਂ ਤੋਂ ਹਵਾਲੇ ਤੋਂ ਇਹ ਵੀ ਖਬਰ ਆਈ ਸੀ ਕਿ ਤੁਹਾਡੀ ਆਮ ਆਦਮੀ ਪਾਰਟੀ ਜੁਆਇਨ ਤੋਂ ਕਰਨ ਤੋਂ ਬਾਅਦ ਮੁੜ ਤੋਂ ਕਾਂਗਰਸ ਵਾਲੇ ਕਹਿ ਰਹੇ ਨੇ ਕਿ ਤੁਹਾਡੀ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਕਰਾ ਦਿੰਦੇ ਆ, ਮੁੜ ਤੋਂ ਤੁਸੀਂ ਵਾਪਸ ਕਾਂਗਰਸ 'ਚ ਆ ਜਾਓ। ਇਹ ਕਿੰਨੀ ਸੱਚਾਈ ਸੱਚ ਹੈ?
ਗੱਲ ਇਹ ਵੀ ਮੀਟਿੰਗਾਂ ਬੰਦਿਆਂ ਨੇ ਮੇਰੇ 'ਤੇ ਅਪਰੋਚ ਕਰੀ ਹੈ ਕਾਫੀ ਲੀਡਰਾਂ ਉੱਪਰ ਤੱਕ ਦੇ, ਪੰਜਾਬ ਲੈਵਲ ਦੇ, ਕੁਛ ਦਿੱਲੀ ਤੱਕਰ ਤੋਂ ਬੰਦੇ ਆਏ ਆ ਸੁਨੇਹਾ ਲੈ ਕੇ।
ਹੂੰ ਹਾਂਜੀ।
ਅੱਜ ਮੇਰੇ ਖਿਆਲ ਮੈਂ ਸਰ ਖੜਕਲਾ ਰਾਹੁਲ ਗਾਂਧੀ ਜੀ ਆ ਰਹੇ ਆ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੰਗ ਸਾਹਿਬ ਨੂੰ ਛੱਡੋ, ਜੁਆਇਨ ਦੁਬਾਰਾ ਕਰੋ,
ਹਾਂਜੀ ਹਾਂਜੀ। ਹੂੰ ਹੂੰ
ਵੀ ਕੰਗ ਸਾਹਿਬ ਦਾ ਸੀਪ ਲੱਗੂਗੀ,
ਹੂੰ
ਵੀ ਅਸੀਂ ਅੱਜ ਜੁਆਇਨ ਕਰਦੇ ਆ।
ਅੱਛਾ ਜੀ।
ਇਹ ਜੀ ਫਿਰ ਮੈਂ ਉਹਨੂੰ ਗੱਲ ਦੱਸੀ ਹੈ ਵੀ ਪਹਿਲੀ ਗੱਲ ਤਾਂ ਰਾਣਾ ਕੁਸ਼ਲਪਾਲ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਨਹੀਂ ਹੈ
ਹੂੰ
ਵੀ ਮੈਂ ਮੁੜ ਕੇ ਹੁਣ ਦੋ ਚਾਰ ਦਿਨ ਬਾਅਦ ਦੁਬਾਰਾ ਇੱਧਰ ਝੋਲਾ ਚੱਕ ਕੇ ਇੱਧਰ ਆ ਜਾਵਾਂ।
ਬਿਲਕੁਲ। ਹੂੰ
ਤੇ ਨੰਬਰ ਦੋ, ਇਹ ਸੀਪ ਕੰਗ ਸਾਹਿਬ ਦੇ ਲੱਗਣੀ, ਇਹ ਸੀਪ ਮੇਰਾ ਲੱਗਣੀ ਹੈ,
ਹੂੰ ਹੂੰ
ਇਹ ਸੀਪ ਮੇਰਾ ਲੱਗਣੀ ਹੈ, ਸਾਨੂੰ ਭੁਲੇਖਾ ਹੈ।
ਹੂੰ ਹੂੰ
ਤੇ ਮੈਂ ਹੁਣ ਜਿਹੜਾ ਫੈਸਲਾ ਲਿਆ ਸੋਚ ਕੇ ਲਿਆ, ਤੇ ਮੈਂ ਹੁਣ ਕਾਂਗਰਸ ਪਾਰਟੀ ਅਲਵਿਦਾ ਕਹਿ ਚੁੱਕਾ ਤਾਂ ਕਹਿ ਚੁੱਕਿਆ, ਤੇ ਆਮ ਆਦਮੀ ਪਾਰਟੀ ਦਾ ਵੀ ਵੀ ਆਪਣਾ ਮੈਡਮ ਸਾਡੀ ਅ- ਮਾਨ ਜੀ ਦਾ ਤੇ ਭਗਵੰਤ ਮਾਨ ਜੀ ਦਾ ਮੈਂ ਪੱਲਾ ਫੜ ਲਿਆ ਉਹਨਾਂ ਕੰਮਾਂ ਨੂੰ ਦੇਖਦੇ ਹੋਏ, ਤੇ ਮੈਂ ਸਦਾ ਵਾਸਤੇ ਇਹਨਾਂ ਦੇ ਪੱਲੇ ਦੇ ਵਿੱਚ ਹੀ ਰਹਾਂਗਾ।
ਹੂੰ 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 ਅੱਛਾ, ਜਦੋਂ ਜਗਮੋਹਨ ਸਿੰਘ ਕੰਗ ਛੱਡ ਕੇ ਜਾਂਦੇ ਨੇ ਪਾਰਟੀ, ਕਾਫੀਆਂ ਸਪੀਚਾਂ ਕੀਤੀਆਂ ਉਹਨੇ, ਕਾਫੀ ਕਾਨਫਰੰਸਾਂ ਕੀਤੀਆਂ ਸਾਬਕਾ ਸੀਐਮ ਚੰਨੀ ਦੇ ਖਿਲਾਫ ਵੀ, ਸ਼ਰਮਾ ਟਿੰਕੂ ਦੇ ਖਿਲਾਫ, ਤੇ ਹੁਣ ਮੁੜ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਲੱਗਦਾ ਕਿ ਉਹ ਕਾਂਗਰਸੀਆਂ ਦੇ ਹਿਰਦੇ 'ਚ ਵਲੂੰਧਰੇ ਗਏ ਸੀ ਜਾਂ ਫਿਰ ਉਸ ਤਰੀਕੇ ਦੇ ਠੇਸ ਪਹੁੰਚੀ ਸੀ ਉਹਨਾਂ ਨੂੰ ਕਿ ਉਹਨਾਂ ਦੇ ਲੀਡਰਾਂ ਦੇ ਖਿਲਾਫ ਉਹੀ ਜਗਮੋਹਨ ਸਿੰਘ ਕੰਗ ਇੰਨਾ ਕੁਝ ਬੋਲ ਰਹੇ ਨੇ, ਪਰ ਉਹੀ ਵਾਪਸ ਆਣ ਕੇ ਹੁਣ ਮਿੱਠੀਆਂ ਗੱਲਾਂ ਕਰ ਰਹੇ ਨੇ, ਤਾਂ ਲੋਕ ਵੋਟ ਪਾਉਣਗੇ ਕਿਤੇ ਨਾ ਕਿਤੇ ਜਾਂ ਕੰਗ ਸਾਹਿਬ ਦੇ ਕਹੇ ਤੋਂ?
ਤੇ ਜੀ ਗੱਲ ਇਹ ਹੋਇਆ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਕੀ ਹੁੰਦਾ ਨਾ, ਜੇ ਇੱਕ ਮਹੱਲੇ ਅੰਦਰ ਇੱਕ ਲੰਬੜਦਾਰ ਜੀ ਨੇ ਕਿ ਇੱਕ ਪੰਚ ਨੇ ਕਿਹਾ ਵੀ ਪੂਰੇ ਮਹੱਲੇ ਦੀ ਵੋਟ ਵੀ ਤੁਸੀਂ ਇੱਧਰ ਪਾ ਦਿਓ, ਉਹਦਾ ਸਤਿਕਾਰ ਕਰਦੇ ਬਜ਼ੁਰਗ ਦੇ ਨਾਤੇ।
ਹੂੰ ਹੂੰ ਹਾਂਜੀ, ਬਿਲਕੁਲ। ਹੂੰ
ਹੁਣ ਤੁਸੀਂ ਹਲਕੇ ਹੀ ਛੱਡੋ, ਤੁਸੀਂ ਆਪਣੇ ਘਰ ਦੀ ਵੋਟ ਪਵਾਉਣੀ ਬੜੀ ਔਖੀ ਹੋ ਜਾਂਦੀ ਹੈ।
ਹੂੰ ਬਿਲਕੁਲ।
ਉਹ ਜ਼ਮਾਨਾ ਬਦਲ ਗਿਆ ਏ। ਹੁਣ ਜਿਹੜੇ ਬੋਲ ਤੁਸੀਂ ਮੂੰਹ ਤੇ ਕੱਢੇ ਹੋਏ ਯਾਦ ਰੱਖਦੇ ਆ।
ਹੂੰ ਹੂੰ
ਪਹਿਲਾਂ ਚੰਨੀ ਜੀ ਨੂੰ ਚੋਰ ਦੱਸਦੇ ਸੀ ਇਹ, ਟਿੰਕੂ ਨੂੰ ਦੱਸਦੇ ਸੀ, ਹੈਂ ਚਾਚਾ ਚੌਧਰੀ ਜੀ ਨੂੰ ਦੱਸਦੇ ਸੀ ਇਹ, ਇਹ ਜਿਹੇ ਇਹੋ ਜਿਹੇ ਲਫ਼ਜ਼ ਬੋਲੇ ਗਏ ਆ, ਉਹ ਭੁੱਲੂਗੇ ਥੋੜ੍ਹਾ ਉਹ।
ਹੂੰ ਹੂੰ ਹਾਂ ਹਾਂ ਹੂੰ
ਠੀਕ ਹੈ, ਇਲੈਕਸ਼ਨ ਹੈ ਐਮਪੀ ਦਾ, ਤੁਹਾਡੇ ਸਾਹਮਣੇ ਆ ਜਾਣਾ ਚਾਰ ਤੇ ਬਾਅਦ ਕੀ ਕੀ ਹੋਣਾ ਸਭ ਨਾਲ।
ਹੂੰ ਹੂੰ ਅੱਜ ਬਜਿੰਦਰ ਸਿੰਗਲਾ ਦੀ ਸਥਿਤੀ ਕਿਵੇਂ ਦੇਖਦੇ ਹੋ? ਹਲਕੇ ਦੇ ਵਿੱਚ ਜਿੱਤ ਦੇ ਕਿਨਾਰੇ ਹੈ ਜਾਂ ਫਿਰ ਮੁਕਾਬਲੇ ਦੇ ਵਿੱਚ ਹੈ, ਕੀ ਲੱਗਦਾ ਤੁਹਾਨੂੰ?
ਮੈਨੂੰ ਇਹ ਲੱਗ ਰਿਹਾ ਵੀ ਮੈਨੂੰ ਕਹਿਣੀ ਨਹੀਂ ਚਾਹੀਦੀ ਵੀ ਸਿੰਗਲਾ ਜੀ ਦੀ ਸਥਿਤੀ ਬਹੁਤ ਡਾਊਨ ਹੈ।
ਹੂੰ ਹੂੰ
ਮੈਨੂੰ ਇਹ ਲੱਗ ਰਿਹਾ ਸਿੰਗਲਾ ਜੀ ਸਿਟੀ ਹਲਕੇ ਦੇ।
ਉਹ ਕਿਵੇਂ ਕਿਵੇਂ ਤੁਸੀਂ ਨੋਟਿਸ ਕਰਿਆ ਇਸ ਚੀਜ਼ ਨੂੰ?
ਇਹ ਹੁਣ ਤੁਸੀਂ ਪਹਿਲਾਂ ਸਵਾਲ ਕਰਿਆ ਸੀ ਮੈਨੂੰ ਵੀ ਕੰਗ ਸਾਹਿਬ ਕਰਕੇ ਫਾਇਦਾ ਹੋਇਆ, ਨੁਕਸਾਨ ਹੋਇਆ।
ਹੂੰ ਹਾਂ,
ਇਹ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਆ ਜਾਣਾ,
ਜਗਮੋਹਨ ਸਿੰਘ ਕੰਗ ਕਰਕੇ ਹਾਰ ਗਿਆ ਫਿਰ ਵਿਜੇਂਦਰ ਸਿੰਗਲਾ?
ਇਹ ਤੁਹਾਡੇ ਸਾਹਮਣੇ ਆ ਜਾਣਾ, ਮੈਨੂੰ ਕਹਿਣ ਦੀ ਲੋੜ ਨਹੀਂ ਹੈ, ਇਹ ਤੁਹਾਡੇ ਸਾਹਮਣੇ ਆ ਜਾਣਾ, ਮੇਰੇ ਤੇ ਲਫ਼ਜ਼ ਨਾ ਕਹੋ ਮੂੰਹ ਤੇ।
ਨਹੀਂ, ਇਹ ਤੁਸੀਂ ਤੁਹਾਡਾ ਕਹਿਣ ਦਾ ਮਤਲਬ ਇਹੀ ਹੈ। ਮੈਂ ਨਹੀਂ ਨਹੀਂ ਰਾਣਾ ਜੀ, ਆਹ ਸੱਚ ਕਰ ਦਿਓ ਨਾ ਫਿਰ, ਤੁਸੀਂ ਦੱਸ ਦਿਓ ਜੋ ਵੀ ਤੁਹਾਡਾ।
ਹਲੇ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਆ ਜਾਣਾ। ਤੇਜੀ ਜੀ, ਤਿੰਨ ਵੱਜ ਗਏ ਆ, ਦੋ ਮਿੰਟ ਰਹਿ ਗਏ ਆ, ਤੇ ਗਿਆਰਾਂ ਕਾ ਵਜੇ ਨੂੰ ਚਾਰ ਤਰੀਕ ਨੂੰ ਤੁਸੀਂ ਦੁਬਾਰਾ ਮੈਨੂੰ ਫੋਨ ਕਰ ਲਿਓ ਵੀ ਕੁਛ ਭਾਈ ਜੋ ਤੁਸੀਂ ਗੱਲਾਂ ਕਹੀਆਂ ਦੀਆਂ ਵੀ ਇਹ ਸੱਚ ਹੋ ਗਈਆਂ।
ਹਾਂ। ਹੂੰ ਹਾਂਜੀ। ਹੂੰ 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 ਜਗਮੋਹਨ ਸਿੰਘ ਕੰਗ ਹਾਰ ਦਾ ਕਾਰਨ ਬਣਨਗੇ ਵਿਜੇਂਦਰ ਸਿੰਗਲਾ ਦਾ?
ਤੇ ਮੈਂ ਤਾਂ ਨਹੀਂ ਹਲੇ ਕਹਿੰਦਾ ਇਹ ਗੱਲਾਂ, ਇਹ ਦੇਖੇ ਨਹੀਂ ਨਹੀਂ ਆਹ ਰਿਜ਼ਲਟ ਆ ਜਾਣਾ ਤੁਹਾਡੇ ਸਾਹਮਣੇ ਆ ਜਾਣਾ, ਲੋਕ ਆਪਣੇ ਮੂੰਹ ਤੇ ਦੱਸਾਂਗੇ ਕਿਹਦਾ ਕਾਰਨ ਕੌਣ ਬਣੇਗਾ।
ਨਹੀਂ, ਤੁਸੀਂ ਉਹ ਕਹਿ ਰਹੇ ਚਾਰ ਤਰੀਕ ਨੂੰ ਰਿਜ਼ਲਟ ਆਏਗਾ, ਪਤਾ ਲੱਗ। ਹੂੰ ਮਾਲਵਿੰਦਰ ਕੰਗ ਦੀ ਕੀ ਸਥਿਤੀ ਹੈ?
ਮਾਲਵੀ ਕੰਗ ਜੀ ਹਲਕੇ ਦੇ ਦੇ ਪੂਰੇ ਅਨੰਦਪੁਰ ਹਲਕਾ ਕੰਮ ਹੋਇਆ, ਇੱਕ ਨੰਬਰ 'ਤੇ ਚੱਲ ਰਿਹਾ, ਸਰਵੇ ਦੱਸ ਰਹੇ ਆ, ਤੇ ਚਾਰ ਤਰੀਕ ਨੂੰ ਇੱਕ ਤਰੀਕ ਨੂੰ ਵੋਟ ਪੈਣੀ ਹੈ ਤੇ ਲੋਕਾਂ ਨੇ ਝਾੜੂ ਦਾ ਬਟਨ ਦਬਾਉਣਾ ਹੈ ਤੇ ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ ਤੁਹਾਡੇ ਸਾਹਮਣੇ।
ਹਾਂਜੀ। ਹੂੰ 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 ਬੀਜੇਪੀ
ਬੀਜੇਪੀ ਵੋਟ ਲੈ ਰਹੀ ਹੈ, ਇਹ ਕੋਈ ਸ਼ੱਕ ਨਹੀਂ ਹੈ।
ਹੂੰ
ਬਾਕੀ ਹਾਂ ਪੈ ਰਹੀ ਹੈ, ਸ਼ਹਿਰਾਂ ਵਿੱਚ ਵੀ ਪੈ ਰਹੀ, ਪਿੰਡਾਂ ਵੀ ਪੈ ਰਹੀ ਹੈ, ਪਰ ਇੰਨਾ ਨਹੀਂ ਹੈ, ਪੈ ਰਹੀ ਹੈ, ਅੱਗੇ ਨਾਲੋਂ ਵਧੂਗੀ ਵੋਟ ਬੀਜੇਪੀ ਦੀ।
ਸ਼ਹਿਰੀ ਵੋਟ ਹੈ ਬੀਜੇਪੀ ਦੀ? ਹੂੰ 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 ਵਧੂਗੀ ਇੱਥੇ।
ਹਾਂ,
ਅੱਛਾ, ਚੰਦੂ ਮਾਜਰਾ?
ਚੰਦੂ ਮਾਜਰਾ ਜੀ ਹੈ ਚਾਹੇ ਕੋਈ ਹੋਰ ਹੈ, ਇਹ ਪਾਰਟੀਆਂ ਦਾ ਮੁਕਾਬਲੇ ਮੈਂ ਹੈ ਹੀ ਨਹੀਂ ਹੈ।
ਹੂੰ
ਇਹ ਤਾਂ ਛੱਡੋ ਤੁਸੀਂ, ਲੋਕਾਂ ਨੇ ਹੁਣ ਇਹ ਨਕਾਰਤੀਆਂ ਪਾਰਟੀਆਂ, ਆਪਾਂ ਕੀ ਇਹਨਾਂ ਦਾ ਵਿਚਾਰਿਆਂ ਦਾ ਕਿਹਦਾ ਨਾਮ ਲੈਣਾ।
ਅੱਛਾ। ਹੂੰ ਹੂੰ ਅੱਛਾ, ਰਾਜਪੂਤ ਬਰਾਦਰੀ ਦੇ ਤੁਸੀਂ ਇਸ ਹਲ ਏਰੀਏ ਤੋਂ ਪ੍ਰਧਾਨ ਵੀ ਹੋ, ਤਾਂ ਪੂਰੀ ਬਰਾਦਰੀ ਤੁਹਾਡੇ ਨਾਲ ਮੰਨ ਗਈ ਹੈ ਜਾਂ ਉਹਦੇ ਵਿੱਚ ਵੀ ਕੋਈ ਹੋਰ ਪਾਰਟੀ ਦੇ ਵਿੱਚ ਹੀ ਜਾ ਰਹੇ ਨੇ?
ਤੇ ਜੀ ਗੱਲ ਹੁੰਦੀ ਜੇ ਮੈਂ ਕਹਾਂ ਵੀ ਸਾਰੀ ਬਰਾਦਰੀ ਮੇਰੇ ਨਾਲ ਹੈ, ਇਹ ਕਦੀ ਹੋਇਆ ਨਹੀਂ, ਕਿਸੇ ਨਾਲ ਕੋਈ ਬਰਾਦਰੀ ਪੂਰੀ ਨਹੀਂ ਹੁੰਦੀ।
ਹੂੰ ਹੂੰ ਬਿਲਕੁਲ।
ਜਿਹੜੇ ਮੇਰੇ ਕੰਮਾਂ ਦੇ ਭਰਾ ਹੈਗੇ ਆ, ਜਿਹਨੂੰ ਪਤਾ ਵੀ ਕੰਮ ਮੈਂ ਕਰੇ ਆ, ਚਾਹੇ ਮੈਂ ਹਰ ਇੱਕ ਲੋਕਾਂ ਦੇ, ਚਾਹੇ ਮੈਂ ਬਰਾਦਰੀ ਦੇ, ਇਹ ਮੈਂ ਸਭ ਦੇ ਪਹਿਲ ਦੇ ਆਧਾਰ 'ਤੇ ਸਭ ਦੇ ਕਰੇ ਆ, ਤੇ ਉਹ ਲੋਕ ਅੱਜ ਵੀ ਮੇਰੇ ਨਾਲ ਖੜ੍ਹੇ ਆ।
ਹੂੰ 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 ਹੂੰ
ਮੈਂ ਜਿਹੜੀ ਪਾਰਟੀ ਵਿੱਚ ਜਾਵਾਂ ਉਹ ਮੇਰੇ ਨਾਲ ਖੜ੍ਹੇ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਰਾਣਾ ਜੀ। ਅ, ਬਿਲਕੁਲ ਤੁਸੀਂ ਦੇਖੋ ਕਿ ਇਹ ਸਨ ਰਾਣਾ ਕੁਸ਼ਲਪਾਲ, ਜਿਨ੍ਹਾਂ ਨੇ ਸਤਾਰਾਂ ਸਾਲ ਕਾਂਗਰਸ ਦੇ ਵਿੱਚ ਬਿਤਾਏ, ਇੱਕ ਦੋ ਅਹੁਦੇ ਤੇ ਵੀ ਰਹੇ ਹੈ, ਪੰਚਾਇਤ ਮੈਂਬਰ ਵੀ ਰਹੇ ਨੇ। ਦੂਜੇ ਪਾਸੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਜਗਮੋਹਨ ਸਿੰਘ ਕੰਗ ਦਾ ਮੁੜ ਤੋਂ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਉਹ ਨਾਰਾਜ਼ ਸੀ, ਜਿਸ ਕਾਰਨ ਇਹਨਾਂ ਵੱਲੋਂ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਮਜਬੂਰਨ ਜਿਹੜਾ ਜਾਣਾ ਪਿਆ ਹੈ, ਕਿਉਂਕਿ ਜਗਮੋਹਨ ਸਿੰਘ ਕੰਗ ਨੇ ਉਹਨਾਂ ਨੂੰ ਕਈ ਗੱਲਾਂ ਦੇ ਵਿੱਚ ਇਗਨੋਰ ਕੀਤਾ ਹੈ। ਜੋ ਮੀਟਿੰਗ ਰੱਖੀ ਗਈ ਸੀ ਖਿਜ਼ਰਾਬਾਦ ਦੇ ਵਿੱਚ, ਉਸ ਦੇ ਵਿੱਚ ਇਹਨਾਂ ਨੂੰ ਦੱਸਿਆ ਹੈ ਕਿ ਮੇਰੇ ਏਰੀਏ ਦੀ ਹੀ ਮੀਟਿੰਗ ਸੀ ਤੇ ਮੇਰੇ ਜਗ੍ਹਾ ਕਿਸੇ ਹੋਰ ਬੰਦੇ ਦੀ ਪੋਸਟਰਾਂ ਉੱਤੇ, ਬੈਨਰਾਂ ਉੱਤੇ ਫੋਟੋ ਲਗਾ ਕੇ ਸਾਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਆਮ ਆਦਮੀ ਪਾਰਟੀ ਮੰਤਰੀ ਅਨਮੋਲ ਮਾਨ ਦੇ ਦਫ਼ਤਰ ਜਾ ਕੇ ਪਾਰਟੀ ਜੁਆਇਨ ਕੀਤੀ ਹੈ ਤੇ ਇਹਨਾਂ ਨੂੰ ਦੱਸਿਆ ਗਿਆ ਕਿ ਹੁਣ ਰਹਿੰਦੇ ਸਵਾਸਾਂ ਤੱਕ ਆਮ ਆਦਮੀ ਪਾਰਟੀ ਦੇ ਵਿੱਚ ਹੀ ਰਹਾਂਗਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਸੇਵਾ ਕਰਾਂਗਾ। ਕਿ ਅਗਰ ਕੋਈ ਆਮ ਆਦਮੀ ਪਾਰਟੀ ਦੇ ਵਿੱਚ ਲੱਗਦਾ ਕਿ ਇਹਨਾਂ ਨੂੰ ਕੋਈ ਕੰਮ ਨਹੀਂ ਹੋ ਰਿਹਾ, ਲੋਕਾਂ ਦੇ ਮਸਲੇ ਹੱਲ ਨਹੀਂ ਹੋ ਰਹੇ, ਤਾਂ ਜ਼ਰੂਰ ਆਪਣੀ ਪਾਰਟੀ ਦੇ ਖਿਲਾਫ ਵੀ ਆਵਾਜ਼ ਚੁੱਕਣਗੇ, ਮੰਤਰੀ ਅਨਮੋਲ ਮਾਨ ਤੋਂ ਹੱਲ ਵੀ ਕਰਾਉਣਗੇ। ਦੇਖਦੇ ਕਿ ਹੁਣ ਜਿਸ ਤਰੀਕੇ ਨਾਲ ਚੋਣਾਂ ਦਾ ਮਾਹੌਲ ਹੀ ਭਖਿਆ ਹੋਇਆ ਸੀ ਤੇ ਨਾਲ ਦੀ ਨਾਲ ਇੱਕ ਦੂਜੀ ਪਾਰਟੀ ਦੇ ਵਿੱਚ ਆਗੂ ਵਰਕਰ ਜਾਣ ਲੱਗੇ ਹੋਏ ਸੀ, ਤਾਂ ਹੁਣ ਕਿੰਨੇ ਕੁ ਮਜ਼ਬੂਤ ਹੋ ਕੇ ਉਹਨਾਂ ਪਾਰਟੀਆਂ ਵਿੱਚ ਰਹਿਣਗੇ ਤਾਂ ਆਉਣ ਵਾਲਾ ਸਮੇਂ ਦੱਸੇਗਾ। ਇਸ ਖਬਰ ਨੂੰ ਵੱਧ ਤੋਂ ਸ਼ੇਅਰ ਕਰਕੇ ਆਪਣੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।